ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Veer Pratap Singh. ਆਪਾਂ ਕਰ ਰਹੇ ਸੀ 10ਵੀਂ ਕਲਾਸ ਦੀ CIVICS ਦਾ ਪਹਿਲਾ ਚੈਪਟਰ। ਦੇਖੋ, ਇਸ ਚੈਪਟਰ ਨੂੰ ਆਪਾਂ ਨੇ ਚੰਗੀ ਤਰ੍ਹਾਂ ਕਲੀਅਰ ਕਰ ਲਿਆ ਸੀ। ਉਹਦੀਆਂ ਦੋ ਵੀਡੀਓ ਮੈਂ ਆਪਣੇ ਚੈਨਲ ਦੇ ਉੱਤੇ ਅਪਲੋਡ ਕੀਤੀਆਂ ਹੋਈਆਂ ਨੇ, ਤਾਂ ਤੁਸੀਂ ਪਲੀਜ਼ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਉਸ ਵੀਡੀਓ ਨੂੰ, ਦੋ ਜਿਹੜੀਆਂ ਵੀਡੀਓ ਅਪਲੋਡ ਕੀਤੀਆਂ ਨੇ, ਉਹਨਾਂ ਨੂੰ ਜ਼ਰੂਰ ਦੇਖ ਲਿਓ, ਤਾਂ ਜੋ ਆਪਾਂ ਨੂੰ ਕੁਐਸਚਨ ਜਿਹੜੇ ਨੇ ਸਮਝਣੇ ਸੌਖੇ ਹੋ ਜਾਣ। ਅੱਜ ਆਪਾਂ ਨੇ ਕਰਨੇ ਨੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਅੱਜ ਹੁਣ ਦੇਖਦੇ ਹਾਂ ਵੀ ਇਸ ਲੈਸਨ ਦੇ ਵਿੱਚੋਂ ਕਿਹੜੇ-ਕਿਹੜੇ ਕੁਐਸਚਨ ਬਣਦੇ ਨੇ। ਸਭ ਤੋਂ ਪਹਿਲਾਂ ਦੇਖੋ, ਹੈਗੀਆਂ ਨੇ ਖਾਲੀ ਥਾਵਾਂ। ਕਹਿੰਦਾ ਸੰਵਿਧਾਨ ਦੇ ਆਰਟੀਕਲ ਡੈਸ਼ ਦੇ ਦੁਆਰਾ ਛੂਤ-ਛਾਤ ਨੂੰ ਖਤਮ ਕੀਤਾ ਗਿਆ। ਦੇਖੋ, 17 ਆਰਟੀਕਲ ਆ ਸਾਡਾ ਮੇਨ ਜਿਹੜਾ ਇੰਪੋਰਟੈਂਟ ਸਾਡਾ ਆਰਟੀਕਲ ਆ 17, ਉਹਦੇ ਵਿੱਚ ਛੂਤ-ਛਾਤ ਦੀ ਕੀ ਕੀਤੀ ਹੋਈ ਆ? ਮਨਾਹੀ ਕੀਤੀ ਹੋਈ ਆ। ਉਸ ਤੋਂ ਬਾਅਦ ਡੈਸ਼ ਦੇ ਦੁਆਰਾ ਰਾਜਨੀਤਿਕ ਸਮਾਨਤਾ, ਚਾਹੇ ਸਮਾਨਤਾ ਹੈ ਚਾਹੇ ਸੁਤੰਤਰਤਾ, ਸਾਨੂੰ ਕਿਹਨੇ ਦਿੱਤੀ ਹੋਈ ਆ? ਉਹ ਸੰਵਿਧਾਨ ਨੇ ਦਿੱਤੀ ਹੋਈ ਹੈ ਸਾਨੂੰ। ਉਸ ਤੋਂ ਬਾਅਦ ਔਰਤਾਂ ਨੂੰ ਬਰਾਬਰੀ ਦੇ ਅਧਿਕਾਰ ਦੇਣ ਨੂੰ ਡੈਸ਼ ਦਾ ਨਾਮ ਦਿੱਤਾ ਜਾਂਦਾ ਹੈ, ਨਾਰੀਵਾਦ, ਨਾਰੀਵਾਦ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਡੈਸ਼ ਅਤੇ ਡੈਸ਼ ਦੇ ਵਿੱਚ ਜਨਤਕ ਜੀਵਨ ਦੇ ਵਿੱਚ ਔਰਤਾਂ ਦੀ ਭਾਗੀਦਾਰੀ ਕਾਫੀ ਜ਼ਿਆਦਾ ਹੈ। ਕਿਹੜੀਆਂ-ਕਿਹੜੀਆਂ ਕੰਟਰੀਆਂ ਨੇ ਉਹ? Norway, Sweden, Finland, Denmark, Iceland, ਇਹ ਜਿਹੜੀਆਂ ਕੰਟਰੀਆਂ ਨੇ ਇਹਦੇ ਵਿੱਚ ਜਨਤਕ ਜੀਵਨ ਦੇ ਵਿੱਚ ਔਰਤਾਂ ਦੀ ਭਾਗੀਦਾਰੀ ਕੀ ਆ? ਬਹੁਤ ਜ਼ਿਆਦਾ ਹੈ। ਉਸ ਤੋਂ ਬਾਅਦ 2011 ਦੀ ਜਨਗਣਨਾ ਦੇ ਵਿੱਚ, ਜਦੋਂ ਜਨਗਣਨਾ ਹੁੰਦੀ ਆ ਤਾਂ ਭਾਰਤ ਦੇ ਵਿੱਚ ਔਰਤਾਂ ਦੀ ਸਾਖਰਤਾ ਦਰ ਕਿੰਨੀ ਸੀਗੀ? 65% ਤੇ ਬੰਦਿਆਂ ਦੀ ਕਿੰਨੀ ਸੀਗੀ? 82%। It means ਬੰਦਿਆਂ ਤੋਂ ਕੀ ਸੀਗੀ? ਘੱਟ ਸੀਗੀ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ ਸਹੀ ਮਿਲਾਨ ਕਰੋ। ਦੇਖੋ, ਮਿਲਾਨ ਮੇਰੇ ਪਹਿਲਾਂ ਹੀ ਕੀਤੇ ਹੋਏ ਨੇ, ਸਹੀ ਨੇ ਜਿਹੜੇ ਮੇਰੇ ਮਿਲਾਨ ਕੀਤੇ ਹੋਏ ਨੇ। ਕਹਿੰਦਾ ਅਲਬਾਨੀਅਨਾਂ ਅਤੇ ਸਰਬੀਅਨਾਂ ਦੇ ਵਿਚਕਾਰ ਟਕਰਾਵ ਕਦੋਂ ਹੋਇਆ? 1998 ਤੇ 99 ਦੇ ਵਿੱਚ। ਦੇਖੋ, ਕੋਸੋਵੋ ਇੱਕ ਕੰਟਰੀ ਹੈ ਜਿਹੜੀ ਕਿ 2008 ਦੇ ਵਿੱਚ ਕੰਟਰੀ ਬਣ ਗਈ ਸੀਗੀ। ਉਹਦੇ ਵਿੱਚ ਸਰਬੀਅਨ ਤੇ ਅਲਬਾਨੀਅਨਾਂ ਦੇ ਵਿਚਕਾਰ ਕੀ ਹੋਇਆ ਸੀਗਾ? ਟਕਰਾਵ ਹੋਇਆ ਸੀਗਾ, ਯੁੱਧ ਹੋਇਆ ਸੀ, ਗ੍ਰਹਿ ਯੁੱਧ ਜਿਹਨੂੰ ਬੋਲਿਆ ਜਾਂਦਾ ਹੈ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ, ਕਹਿੰਦਾ ਜਾਤੀ ਦੇ ਆਧਾਰਿਤ ਸਿਆਸੀ ਪਾਰਟੀਆਂ, ਇੱਕ ਹੈਗੀ ਆ DMK, ਮਤਲਬ ਜਾਤ ਦੇ ਆਧਾਰਿਤ ਜਾਤੀ ਦੇ ਨਾਂ ਤੇ ਬਣੀਆਂ ਹੋਈਆਂ ਪਾਰਟੀਆਂ ਕਿਹੜੀਆਂ ਨੇ? DMK, AIADMK, ਜਾਣੀ ਕਿ ਦ੍ਰਾਵਿੜ ਮੁਨੇਤਰ ਕੜਜ਼ਗਮ, ਆਲ ਇੰਡੀਆ ਅੰਨਾ ਦ੍ਰਾਵਿੜ ਮੁਨੇਤਰ ਕੜਜ਼ਗਮ। ਤਮਿਲਨਾਡੂ ਦੀਆਂ ਇਹ ਪਾਰਟੀਆਂ ਨੇ ਜਿਹੜੀਆਂ ਕਿ ਬ੍ਰਾਹਮਣਵਾਦ ਦੇ ਵਿਰੁੱਧ ਆਈਆਂ ਸੀਗੀਆਂ ਇਹ। ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਮੰਡਲ ਕਮਿਸ਼ਨ ਦਾ ਗਠਨ ਕਦੋਂ ਹੋਇਆ? ਜਨਵਰੀ 1979 ਈਸਵੀ ਦੇ ਵਿੱਚ। ਰਿਪੋਰਟ ਕਦੋਂ ਪੇਸ਼ ਕੀਤੀ ਗਈ? 30 ਦਸੰਬਰ 1980 ਨੂੰ। ਲਾਗੂ ਕਦ ਹੋਇਆ ਸੀਗਾ? 1990 ਦੇ ਵਿੱਚ। ਉਸ ਤੋਂ ਬਾਅਦ 18ਵੀਂ ਲੋਕ ਸਭਾ ਦੇ ਵਿੱਚ ਔਰਤਾਂ ਦੀ ਗਿਣਤੀ ਕਿੰਨੀ ਸੀਗੀ? 74। ਕਲੀਅਰ? ਬਹੁਤ ਜ਼ਿਆਦਾ ਘੱਟ ਸੀ ਇਹ।
ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਏ ਸਹੀ ਗਲਤ ਕਥਨ ਕਿਹੜੇ ਨੇ। ਕਹਿੰਦਾ ਔਰਤਾਂ ਦੀ ਸਾਖਰਤਾ ਦਰ ਮਰਦਾਂ ਦੇ ਨਾਲੋਂ ਵੱਧ ਹੈ। ਗਲਤ। ਕਿੰਨੀ ਸੀਗੀ? ਉਹਨਾਂ ਦੀ 65% ਹੈ, ਬੰਦਿਆਂ ਦੀ ਕਿੰਨੀ ਸੀਗੀ? 82%। It means ਇਹ ਕੀ ਹੋ ਜਾਂਦਾ ਆਪਣੇ ਕੋਲੇ? ਗਲਤ। ਕਹਿੰਦਾ ਭਾਰਤੀ ਸਮਾਜ ਇੱਕ ਮਰਦ ਪ੍ਰਧਾਨ ਸਮਾਜ ਹੈ। ਬਿਲਕੁਲ, ਪਹਿਲੇ ਸਮਿਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਕੱਟੜਤਾ ਸੀਗੀ, ਹੁਣ ਤਾਂ ਥੋੜਾ ਜਿਹਾ ਹਜੇ ਫਰਕ ਆ ਗਿਆ, ਪਰ ਹਜੇ ਵੀ ਕੀ ਹੈ, ਮਰਦ ਪ੍ਰਧਾਨ ਸਮਾਜ ਹੀ ਹੈਗਾ ਇਹ। ਤਾਂ it means ਇਹ ਕੀ ਹੋ ਗਿਆ ਆਪਣੇ ਕੋਲੇ? ਸਹੀ। ਉਸ ਤੋਂ ਬਾਅਦ ਸਥਾਨਕ ਸੰਸਥਾਵਾਂ ਦੇ ਵਿੱਚ ਔਰਤਾਂ ਨੂੰ ਰਾਖਵਾਂਕਰਨ। ਦੇਖੋ ਸਥਾਨਕ ਸੰਸਥਾਵਾਂ ਕੀ ਹੁੰਦੀਆਂ ਨੇ? ਸਾਨੂੰ ਪਤਾ ਲੋਕ ਸਭਾ ਦੀਆਂ ਵੋਟਾਂ ਹੁੰਦੀਆਂ ਨੇ, ਵਿਧਾਨ ਸਭਾ ਦੇ ਵਿੱਚ ਵੀ ਚੋਣਾਂ ਹੁੰਦੀਆਂ ਨੇ। ਜਿਵੇਂ ਹੁਣ ਮੰਨ ਲਓ ਪੰਚੀ ਸਰਪੰਚੀ ਦੀਆਂ ਵੋਟਾਂ ਹੁੰਦੀਆਂ ਨੇ ਜਾਂ ਫਿਰ ਸਾਡੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੁੰਦੀਆਂ ਨੇ, ਉਹਨੂੰ ਆਪਾਂ ਕੀ ਬੋਲਦੇ ਹਾਂ? ਸਥਾਨਕ ਸੰਸਥਾਵਾਂ ਬੋਲਦੇ ਹਾਂ, ਠੀਕ ਹੈ। ਪੰਚੀ ਸਰਪੰਚੀ ਦੇ ਵਿੱਚ ਵੀ ਕੀ ਹੁੰਦੀਆਂ ਨੇ? ਔਰਤਾਂ ਨੂੰ ਰਾਖਵਾਂਕਰਨ ਦਿੱਤਾ ਗਿਆ ਹੁੰਦਾ ਹੈ। It means ਇਹ ਕੀ ਆ? ਸਹੀ ਹੋ ਗਿਆ। ਉਸ ਤੋਂ ਬਾਅਦ ਲੋਕ ਸਭਾ ਦੇ ਵਿੱਚ ਔਰਤਾਂ ਦੀ ਗਿਣਤੀ ਹਮੇਸ਼ਾ 20% ਤੋਂ ਵੱਧ ਰਹੀ ਹੈ। ਗਲਤ, ਘੱਟ ਰਹੀ ਹੈ। ਉਸ ਤੋਂ ਬਾਅਦ ਭਾਰਤੀ ਰਾਜਨੀਤੀ ਦੇ ਵਿੱਚ ਧਰਮ ਦੀ ਵਰਤੋਂ ਕੀਤੀ ਜਾਂਦੀ ਹੈ। ਪਹਿਲੇ ਸਮੇਂ ਦੇ ਵਿੱਚ ਵੀ ਕੀਤੀ ਜਾਂਦੀ ਸੀਗੀ, ਅੱਜ ਉਸ ਤੋਂ ਵੀ ਜ਼ਿਆਦਾ ਕੀਤੀ ਜਾਂਦੀ ਆ। It means ਇਹ ਕੀ ਹੋ ਗਿਆ ਆਪਣੇ ਕੋਲੇ? ਸਹੀ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ ਬਹੁ ਵਿਕਲਪੀ ਪ੍ਰਸ਼ਨ, ਯਾਨੀ ਕਿ ਆਪਾਂ ਨੇ ਮਲਟੀਪਲ ਚੋਇਸ ਕੁਐਸਚਨ। ਕਹਿੰਦਾ ਕਿਸ ਕਿਸਮ ਦੀ ਸਰਕਾਰ ਦੇ ਵੱਲੋਂ ਲੋਕਾਂ ਦੇ ਦੁਆਰਾ ਚੁਣੀ ਜਾਂਦੀ ਹੈ ਤੇ ਲੋਕਾਂ ਦੇ ਲਈ ਕੰਮ ਕਰਦੀ ਹੈ? ਲੋਕਤੰਤਰ, ਠੀਕ ਹੈ। ਉਸ ਤੋਂ ਬਾਅਦ ਭਾਰਤ ਦੇ ਵਿੱਚ ਇਹਨਾਂ ਦੇ ਵਿੱਚੋਂ ਕਿਸ ਸਮੂਹ ਨੂੰ ਰਾਖਵਾਂਕਰਨ ਦਿੱਤਾ ਗਿਆ ਹੈ? ਦੇਖੋ ਅਨੁਸੂਚਿਤ ਕਬੀਲੇ ਨੂੰ ਵੀ ਦਿੱਤਾ ਗਿਆ ਹੈ, ਜਿਹਨੂੰ ਆਪਾਂ ST ਬੋਲਦੇ ਹਾਂ। ਉਸ ਤੋਂ ਬਾਅਦ ਅਨੁਸੂਚਿਤ ਜਾਤੀ ਨੂੰ ਵੀ ਦਿੱਤਾ ਹੈ, ਜਿਹਨੂੰ ਆਪਾਂ SC ਬੋਲਦੇ ਹਾਂ। ਉਸ ਤੋਂ ਬਾਅਦ ਔਰਤਾਂ ਨੂੰ ਵੀ ਦਿੱਤਾ ਹੋਇਆ। It means ਕੀ ਹੋ ਗਿਆ? ਉਪਰੋਕਤ ਸਾਰੇ, ਸਾਰਿਆਂ ਨੂੰ ਮਿਲਿਆ ਹੋਇਆ ਹੈ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਇਹਨਾਂ ਵਿੱਚੋਂ ਕਿਸ ਆਧਾਰ ਤੇ ਭਾਰਤ ਵਿੱਚ ਅਸਮਾਨਤਾਵਾਂ ਪ੍ਰਚਲਿਤ ਹਨ? ਦੇਖੋ ਜਾਤੀ ਦੇ ਆਧਾਰ ਤੇ ਵੀ ਸਾਡੇ ਵਿੱਚ ਜਿਹੜਾ ਸੀਗਾ ਅਸਮਾਨਤਾ ਹੈਗੀ ਆ, ਮੈਂ ਉੱਚਾ ਤੂੰ ਨੀਵਾਂ, ਜਾਂ ਮੇਰੀ ਜਾਤੀ ਉੱਚੀ ਤੇਰੀ ਨੀਵੀਂ, ਇਹ ਬਹੁਤ ਜ਼ਿਆਦਾ ਗੱਲਾਂ ਚੱਲਦੀਆਂ ਨੇ। ਲਿੰਗ ਦੇ ਆਧਾਰ ਤੇ ਵੀ ਬੰਦੇ ਹੀ ਉੱਤੇ ਨੇ, ਲੇਡੀਜ਼ ਜਿਹੜੀਆਂ ਸੀਗੀਆਂ ਨੀਵੀਆਂ ਨੇ, ਉਹਦੇ ਵੀ ਅਸਮਾਨਤਾ ਹੈਗੀ ਆ। ਧਰਮ ਦੇ ਆਧਾਰ ਤੇ ਮੇਰਾ ਹੀ ਧਰਮ ਮਹਾਨ ਆ ਬਸ, ਬਾਕੀ ਧਰਮ ਫੋਕੇ ਨੇ, ਇਹ ਵੀ ਜਿਹੜੀ ਸੀਗੀ ਸਾਡੇ ਕੰਟਰੀ ਦੇ ਵਿੱਚ ਪ੍ਰਚਲਿਤ ਆ। It means ਉਪਰੋਕਤ ਸਾਰੇ ਦਾ ਆਨਸਰ ਆ ਜਾਣਾ ਹੈ। ਉਸ ਤੋਂ ਬਾਅਦ ਉੱਤਰੀ ਆਇਰਲੈਂਡ ਦੇ ਵਿੱਚ ਪ੍ਰੋਟੈਸਟੈਂਟ, ਦੇਖੋ ਦੋ ਨਸਲਾਂ ਦੇ ਉੱਥੇ, ਨਸਲ ਮਤਲਬ ਕ੍ਰਿਸਚਨ ਨੇ ਉੱਥੇ ਦੋ ਭਾਗਾਂ ਦੇ ਵਿੱਚ ਵੰਡੇ ਹੋਏ ਨੇ। ਕ੍ਰਿਸਚਨ ਹੀ ਬਾਈਬਲ ਨੂੰ ਹੀ ਮੰਨਦੇ ਨੇ, ਥੋੜਾ ਜਿਹਾ ਫਰਕ ਹੈ ਨਾ ਵੀ ਜਿਹੜਾ ਕਿ ਮੈਂ ਲੈਸਨ ਦੇ ਵਿੱਚ ਚੰਗੀ ਤਰ੍ਹਾਂ ਸਮਝਾਇਆ ਹੋਇਆ। ਪ੍ਰੋਟੈਸਟੈਂਟ ਤੇ ਰੋਮਨ ਕੈਥੋਲਿਕ ਦੀ ਆਬਾਦੀ ਕਿੰਨੀ ਸੀਗੀ ਉੱਤਰੀ ਆਇਰਲੈਂਡ ਦੇ ਵਿੱਚ, ਜਿਨ੍ਹਾਂ ਵਿੱਚ ਲੜਾਈ ਵੀ ਹੋਈ ਸੀਗੀ, ਤਾਂ ਕਿੰਨੀ ਸੀਗੀ? 53% ਪ੍ਰੋਟੈਸਟੈਂਟ ਸੀਗੇ ਤੇ 47% ਕਿੰਨੇ ਸੀਗੇ? ਰੋਮਨ ਕੈਥੋਲਿਕ, ਯਾਨੀ ਕਿ 53 ਤੇ 47। ਹੁਣ ਦੇਖੋ ਆਹ ਉਲਟ ਲਿਖੇ ਹੋਏ ਨੇ, ਆਪਾਂ ਨੂੰ ਦੋਨੇ ਪੁੱਛੇ ਹੋਏ ਨੇ, ਤਾਂ ਆਪਾਂ ਨੂੰ ਰਿਸਪੈਕਟਿਵਲੀ ਲਿਖਣੇ ਪੈਣਗੇ, ਮਤਲਬ ਕਰਮਵਾਰ ਦੇ ਵਿੱਚ ਲਿਖਣੇ ਪੈਣਗੇ। ਤਾਂ ਪਹਿਲਾ ਆਨਸਰ ਆਪਣਾ ਕੀ ਬਣਦਾ ਹੈ? ਪ੍ਰੋਟੈਸਟੈਂਟ ਤੇ ਕੈਥੋਲਿਕ। 53% ਪ੍ਰੋਟੈਸਟੈਂਟ ਸੀਗੇ ਤੇ ਰੋਮਨ ਕੈਥੋਲਿਕ ਕਿੰਨੇ ਸੀਗੇ? 47%। ਕਲੀਅਰ ਹੋ ਗਈ ਗੱਲ ਇਹ?
ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ, ਕਹਿੰਦਾ ਬ੍ਰਿਟਿਸ਼ ਸਰਕਾਰ ਅਤੇ ਆਇਰਿਸ਼ ਰਾਸ਼ਟਰਵਾਦੀਆਂ ਦੇ ਵਿਚਕਾਰ ਗੁੱਡ ਫਰਾਈਡੇ ਸਮਝੌਤਾ ਕਦੋਂ ਹੋਇਆ ਸੀ? ਦੇਖੋ, ਬ੍ਰਿਟਿਸ਼ ਸਰਕਾਰ ਹੋ ਗਈ ਤੇ ਜਿਹੜੇ ਆਇਰਲੈਂਡ, ਉੱਤਰੀ ਆਇਰਲੈਂਡ ਦੇ ਵਿੱਚ ਜਿਹੜਾ ਪ੍ਰੋਟੈਸਟੈਂਟ ਸੀਗੇ, ਉਹ ਯੂਨੀਅਨਿਸਟ ਪਾਰਟੀਆਂ ਦੁਆਰਾ ਚਲਾਏ ਜਾਂਦੇ ਸੀਗੇ ਤੇ ਜਿਹੜੇ ਆਇਰਲੈਂਡ ਦੇ, ਉੱਤਰੀ ਆਇਰਲੈਂਡ ਦੇ ਵਿੱਚ ਜਿਹੜੇ ਰੋਮਨ ਕੈਥੋਲਿਕ ਸੀ, ਉਹ ਰਾਸ਼ਟਰਵਾਦੀਆਂ ਦੁਆਰਾ ਚਲਾਏ ਜਾਂਦੇ ਸੀਗੇ। ਦੋਨਾਂ ਦੇ ਵਿੱਚ ਜਿਹੜਾ ਗੁੱਡ ਫਰਾਈਡੇ ਸਮਝੌਤਾ ਹੋਇਆ ਸੀ, ਉਹ ਹੋਇਆ ਸੀਗਾ 1998 ਨੂੰ ਕੋਸਵੋ ਦੇ ਵਿੱਚ ਅਲਬਾਨੀਆ ਅਤੇ ਡੈਸ਼ ਦੇ ਵਿਚਕਾਰ, ਸਰਬੀਆਈਆਂ ਦੇ ਵਿਚਕਾਰ। ਸਰਬੀਆਈ ਤੇ ਅਲਬਾਨੀਅਨ ਦੋਨਾਂ ਦੇ ਵਿਚਕਾਰ ਕੀ ਹੋਇਆ ਸੀਗਾ? ਸੰਘਰਸ਼ ਹੋਇਆ ਸੀਗਾ, ਲੜਾਈ ਹੋਈ ਸੀ, ਗ੍ਰਹਿ ਯੁੱਧ ਹੋਇਆ ਸੀਗਾ 1998 ਤੇ 99 ਦੇ ਵਿੱਚ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ, ਬੈਲਜੀਅਮ ਨੇ ਸ਼ਕਤੀਆਂ ਨੂੰ ਕਿਸ ਸਮੂਹ ਦੇ ਵਿੱਚ ਵੰਡਿਆ? ਦੇਖੋ, ਬੈਲਜੀਅਮ ਦੇ ਵਿੱਚ ਤਿੰਨ ਭਾਸ਼ਾ ਦੇ ਲੋਕ ਰਹਿੰਦੇ ਨੇ, ਇੱਕ ਜਰਮਨ, ਇੱਕ ਫਰਾਂਸੀਸੀ, ਇੱਕ ਡੱਚ। ਜਿਹੜੇ ਆਹ ਬੰਦੇ ਨੇ, ਇਹ ਹੈਗੇ ਨੇ 59% ਉੱਥੇ। ਜਿਹੜੇ ਆਹ ਬੰਦੇ ਨੇ, ਇਹ ਹੈਗੇ ਨੇ ਉੱਥੇ 1%। ਜਿਹੜੇ ਆਹ ਬੰਦੇ ਵੱਜ ਜਾਂਦੇ ਨੇ, ਇਹ ਹੈਗੇ ਨੇ 40%। ਤਾਂ ਬੈਲਜੀਅਮ ਨੇ ਕੀ ਕੀਤਾ? ਬਹੁਤ ਸੋਹਣੀ ਉਹਨੇ ਗੱਲ ਕੀਤੀ ਸੀਗੀ। ਉਹਨੇ ਸਾਰਿਆਂ ਦੇ ਵਿੱਚ ਸ਼ਕਤੀਆਂ ਨੂੰ ਵੰਡਤਾ ਸੀਗਾ ਵੀ ਜਿੰਨੀ ਜਿੰਨੀ ਉਹਨਾਂ ਦੀ ਬਣਦੀ ਆ। ਜੇ ਮੰਨ ਲਓ 10 ਮੰਤਰੀ ਨੇ ਤਾਂ 5 5 ਬਣਾਤੇ ਉਹਨਾਂ ਨੇ। ਤਾਂ ਇਹ it means ਕੀ ਹੋ ਗਿਆ? ਉਪਰੋਕਤ ਸਾਰਿਆਂ ਦੇ ਵਿੱਚ ਹੀ। ਕਹਿੰਦਾ ਬੈਲਜੀਅਮ ਨੇ ਸ਼ਕਤੀਆਂ ਨੂੰ ਕਿਸ ਸਮੂਹ ਦੇ ਵਿੱਚ ਵੰਡਿਆ? ਤਿੰਨਾਂ ਦੇ ਵਿੱਚ ਵੰਡਿਆ। ਡੱਚ ਲੈਂਗੁਏਜ ਬੋਲਣ ਵਾਲੇ, ਫਰਾਂਸੀਸੀ ਲੈਂਗੁਏਜ ਬੋਲਣ ਵਾਲੇ ਤੇ ਜਰਮਨ ਲੈਂਗੁਏਜ ਬੋਲਣ ਵਾਲੇ ਉੱਥੇ ਲੋਕ ਰਹਿੰਦੇ ਨੇ ਬੈਲਜੀਅਮ ਦੇ ਵਿੱਚ। ਉਸ ਤੋਂ ਬਾਅਦ ਕਹਿੰਦਾ ਕਿਸ ਦੇਸ਼ ਨੇ ਤਮਿਲ ਘੱਟ ਗਿਣਤੀਆਂ ਦੇ ਪ੍ਰਤੀ ਪੱਖਪਾਤੀ ਨੀਤੀ ਅਪਣਾਈ? ਤਮਿਲ ਤੇ ਸਿਨਹਾਲੀ ਲੋਕ ਜਿਹੜੇ ਸੀਗੇ, ਸ਼੍ਰੀਲੰਕਾ ਦੇ ਵਿੱਚ ਦੋ ਲੋਕ ਨੇ, ਉੱਪਰਲੇ ਪਾਸੇ, ਉੱਤਰ ਵਾਲੇ ਪਾਸੇ ਦੇ ਵਿੱਚ ਕਿਹੜੇ ਨੇ? ਤਮਿਲ, ਤੇ ਥੱਲੇ ਵਾਲੇ ਪਾਸੇ ਕਿਹੜੇ ਨੇ? ਸਿਨਹਾਲੀ, ਜਿਹੜੇ ਕਿ ਸ਼੍ਰੀਲੰਕਾ ਦੇ ਮੂਲ ਨਿਵਾਸੀ ਨੇ। ਉਹਨਾਂ ਦੋਨਾਂ ਦੇ ਵਿੱਚ ਕੀ ਹੋਇਆ? ਲੜਾਈ ਹੋਈ। ਇਹ ਘੱਟ ਗਿਣਤੀ ਨੇ ਵਿਚਾਰੇ ਉੱਥੇ, ਠੀਕ ਹੈ। ਇਹ ਤਾਂ 18% ਨੇ ਸਾਰੇ, ਬਟ ਜਿਹੜੇ ਸਿਨਹਾਲੀ ਨੇ ਉਹ ਕਿੰਨੇ ਨੇ? 74 75% ਨੇ। ਉਹਨਾਂ ਨੇ ਕੀ ਕੀਤਾ? ਇਹਨਾਂ ਦੇ ਨਾਲ ਪੱਖਪਾਤੀ ਨੀਤੀ ਅਪਣਾਈ। ਕਿਹੜੀ ਕੰਟਰੀ ਦੇ ਵਿੱਚ ਹੋਇਆ ਕੰਮ ਇਹ? ਸ਼੍ਰੀਲੰਕਾ ਦੇ ਵਿੱਚ। ਕਲੀਅਰ? ਉਸ ਤੋਂ ਬਾਅਦ ਨੀਵੀਆਂ ਜਾਤਾਂ ਨੂੰ ਹਰੀਜਨ ਦਾ ਨਾਮ ਕਿਹਨੇ ਦਿੱਤਾ? ਮਹਾਤਮਾ ਗਾਂਧੀ ਨੇ। ਉਸ ਤੋਂ ਬਾਅਦ ਇਹਨਾਂ ਦੇ ਵਿੱਚੋਂ ਕਿਹੜੀ ਜਾਤੀ ਆਧਾਰਿਤ ਸਿਆਸੀ ਪਾਰਟੀ ਹੈ? ਦਰਾਵਿੜ ਮੁਨੇਤਰ ਕਜ਼ਗਮ, ਯਾਨੀ ਕਿ DMK, AIA ਇਲਾਗਾ, AIADMK ਵੀ ਕੀ ਆ? ਇੱਕ ਜਾਤੀ ਦੇ ਆਧਾਰ ਤੇ ਹੀ ਪਾਰਟੀ ਹੈਗੀ ਆ। ਉਸ ਤੋਂ ਬਾਅਦ ਆ ਜਾਂਦਾ ਆਪਣੇ ਕੋਲ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਦੌਰਾਨ ਸਿੱਖ ਰਾਜ ਦੇ ਵਿੱਚ ਕਿਹੜਾ ਤੱਤ ਗਾਇਬ ਸੀ, ਮਤਲਬ ਹੈ ਨਹੀਂ ਸੀ? ਦੇਖੋ, ਨਿਆਂ ਪ੍ਰਣਾਲੀ ਸੀਗੀ ਉਸ ਟਾਈਮ ਆ, ਸੰਪਰਦਾਇਕ ਵੰਡ ਨਹੀਂ ਸੀਗੀ, ਕਿਉਂਕਿ ਉਹਨਾਂ ਦੇ ਰਾਜ ਦੇ ਦੌਰਾਨ ਉਹਨਾਂ ਦੇ ਜਿਹੜੇ ਉੱਚ ਅਧਿਕਾਰੀ ਸੀਗੇ ਉਹ ਮੁਸਲਿਮ ਵੀ ਸੀਗੇ, ਹੋਰ ਹੋਰ ਧਰਮਾਂ ਦੇ ਬੰਦੇ ਵੀ ਸੀਗੇ। It ਮੀਨ ਉਹਦੇ ਵਿੱਚ ਸੰਪਰਦਾਇਕ ਵੰਡ ਨਹੀਂ ਸੀਗੀ, ਧਰਮ ਦੇ ਆਧਾਰ ਤੇ ਪੱਖਪਾਤ ਨਹੀਂ ਸੀਗਾ। ਉਸ ਤੋਂ ਬਾਅਦ ਮੰਡਲ ਕਮਿਸ਼ਨ ਜਿਹੜਾ ਏ, ਉਹਦਾ ਗਠਨ ਕਦੋਂ ਕੀਤਾ ਗਿਆ? ਜਨਵਰੀ 1979 ਦੇ ਵਿੱਚ।
ਮੰਡਲ ਕਮਿਸ਼ਨ ਦਾ ਗਠਨ ਕਦੋਂ ਕੀਤਾ ਗਿਆ? ਜਨਵਰੀ 1979 ਦੇ ਵਿੱਚ। ਮੰਡਲ ਕਮਿਸ਼ਨ ਨੂੰ ਮੈਂ ਆਪਣੇ ਲੈਕਚਰ ਦੇ ਵਿੱਚ ਜਿਹੜੀ ਪਹਿਲਾਂ ਲੈਸਨ ਨੂੰ ਸਮਝਾਇਆ, ਉਹਦੇ ਵਿੱਚ ਚੰਗੀ ਤਰ੍ਹਾਂ ਕਲੀਅਰ ਕੀਤਾ ਹੋਇਆ, ਇੱਕ ਵਾਰ ਜ਼ਰੂਰ ਉਸ ਨੂੰ ਦੇਖ ਲਿਓ ਤੁਸੀਂ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ, ਕਹਿੰਦਾ ਦੀਨੇ ਇਲਾਹੀ ਕਿਸ ਬਾਦਸ਼ਾਹ ਦੀ ਉਦਾਰ ਨੀਤੀ ਦਾ ਪ੍ਰਮਾਣ ਸੀ? ਅਕਬਰ। ਦੇਖੋ, ਅਕਬਰ ਨੇ ਪਤਾ ਕੀ ਕੀਤਾ? ਦੀਨੇ ਇਲਾਹੀ ਇੱਕ ਕਿਸਮ ਦਾ ਉਹਨੇ ਆਪਣਾ ਧਰਮ ਚਲਾਇਆ। ਉਹਦੇ ਵਿੱਚ ਉਹਨੇ ਕੀ ਕੀਤਾ? ਜਿਹੜੇ ਵੱਖ-ਵੱਖ ਧਰਮਾਂ ਦੇ ਵਧੀਆ ਵਧੀਆ ਗੱਲਾਂ ਸੀਗੀਆਂ, ਵਧੀਆ ਵਧੀਆ ਜਿਹੜੇ ਸਿਧਾਂਤ ਸੀਗੇ, ਉਹਨਾਂ ਨੂੰ ਚੱਕ ਕੇ ਇੱਕ ਧਰਮ ਬਣਾਇਆ। ਉਹਨੂੰ ਕੀ ਕਿਹਾ ਜਾਂਦਾ ਹੈ? ਦੀਨ ਇਲਾਹੀ। ਕਲੀਅਰ? ਉਸ ਤੋਂ ਬਾਅਦ ਹੇਠ ਲਿਖਿਆਂ ਵਿੱਚੋਂ ਕਿਹੜੇ ਸਾਲ ਲੋਕ ਸਭਾ ਚੋਣਾਂ ਨਹੀਂ ਕਰਵਾਈਆਂ ਗਈਆਂ? ਦੇਖੋ, 2004 ਦੇ ਵਿੱਚ ਹੋਈਆਂ, ਉਸ ਤੋਂ ਬਾਅਦ 2009 ਦੇ ਵਿੱਚ ਵੀ ਹੋਈਆਂ, 2014 ਦੇ ਵਿੱਚ, 2011 ਦੇ ਵਿੱਚ ਚੋਣਾਂ ਨਹੀਂ ਹੋਈਆਂ ਹੈਗੀਆਂ। ਕਲੀਅਰ? ਉਸ ਤੋਂ ਬਾਅਦ ਕਹਿੰਦਾ ਕਿਸ ਰਾਜ ਦੇ ਵਿੱਚ ਈਸਾਈਆਂ ਦੇ ਵਿਰੁੱਧ ਸੰਪਰਦਾਇਕ ਦੰਗੇ ਹੋਏ? ਆਪਣੇ ਇੰਡੀਆ ਦੇ ਵਿੱਚ ਉੜੀਸਾ ਦੇ ਵਿੱਚ ਈਸਾਈਆਂ ਦੇ ਵਿਰੁੱਧ ਦੰਗੇ ਹੋਏ। ਉਸ ਤੋਂ ਬਾਅਦ ਆਪਣੇ ਕੋਲੇ ਕੁਐਸਚਨ ਆ ਜਾਂਦੇ ਨੇ ਸ਼ਾਰਟ ਨੋਟ। ਕਹਿੰਦਾ ਸਮਾਜਿਕ ਵਰਗੀਕਰਨ ਦੇ ਕਾਰਕ ਕਿਹੜੇ-ਕਿਹੜੇ ਨੇ, ਕਿਹੜੇ-ਕਿਹੜੇ ਆਧਾਰ ਤੇ ਸਮਾਜ ਵੰਡਿਆ ਹੋਇਆ ਸਾਡਾ? ਸਭ ਤੋਂ ਪਹਿਲਾਂ ਖੇਤਰਵਾਦ। ਖੇਤਰਵਾਦ ਦਾ ਮਤਲਬ ਹੁੰਦਾ ਕਿ ਮੈਂ ਆਪਣੇ ਖਿੱਤੇ ਨੂੰ ਹੀ ਪਿਆਰ ਕਰਦਾ। ਹਰਿਆਣਾ ਸੋਹਣਾ ਨਹੀਂ ਹੈਗਾ ਮੈਂ ਕਹਾਂ, ਹਿਮਾਚਲ ਸੋਹਣਾ ਨਹੀਂ ਹੈਗਾ, ਉੜੀਸਾ ਸੋਹਣਾ ਨਹੀਂ ਹੈਗਾ, ਮੈਂ ਕਹਾਂ ਬਸ ਮੇਰੇ ਹੀ ਪੰਜਾਬ ਸੋਹਣਾ। ਨੋ, ਇਹ ਜੇ ਮੈਂ ਗੱਲ ਕਰਦਾ ਤਾਂ ਫਿਰ ਮੈਂ ਖੇਤਰਵਾਦੀ ਹਾਂ। ਖੇਤਰਵਾਦ ਦਾ ਮਤਲਬ ਸਮਝ ਗਏ ਵੀ ਜਦੋਂ ਅਸੀਂ ਆਪਣੇ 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 ਖਿੱਤੇ ਨੂੰ ਪਿਆਰ ਕਰਦੇ ਹਾਂ, ਉਹਨੂੰ ਆਪਾਂ ਕੀ ਬੋਲਦੇ ਹਾਂ? ਖੇਤਰਵਾਦ ਬੋਲਦੇ ਹਾਂ। ਉਹਦੇ ਪੱਖ ਦੀ ਹੀ ਗੱਲ ਕਰਦੇ ਹਾਂ ਬਸ ਵੀ ਇਹਦੀ ਡਿਵੈਲਪਮੈਂਟ ਹੋ ਜਾਵੇ, ਬਾਕੀ ਜਾਣ ਢੱਠੇ ਖੂਹ ਦੇ ਵਿੱਚ, ਉਹ ਹੁੰਦੀ ਆ। ਉਸ ਤੋਂ ਬਾਅਦ ਜਾਤ ਦੇ ਆਧਾਰ ਤੇ ਵੰਡਿਆ ਜਾਂਦਾ ਸਮਾਜ, ਲਿੰਗ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਆਰਥਿਕ ਸਥਿਤੀ ਮਤਲਬ ਪੈਸੇ ਦੇ ਆਧਾਰ ਤੇ, ਗਰੀਬ ਨੂੰ ਤਾਂ ਅਸੀਂ ਬੰਦਾ ਹੀ ਨਹੀਂ ਸਮਝਦੇ ਹੈਗੇ। ਆਦਿ ਸਮਾਜੀ ਵਰਗੀਕਰਨ ਦੇ ਕੀ ਨੇ? ਕਾਰਕ ਨੇ। ਇਹਨਾਂ ਦੇ ਆਧਾਰ ਤੇ ਹੀ ਜਿਹੜਾ ਸੀਗਾ ਸਮਾਜ ਸਾਡਾ ਵੰਡਿਆ ਹੋਇਆ ਹੈ, ਖੇਤਰਵਾਦ ਦੇ ਆਧਾਰ ਤੇ, ਜਾਤ, ਧਰਮ, ਲਿੰਗ ਤੇ ਗਰੀਬ ਅਮੀਰ ਵੰਡਿਆ ਹੋਇਆ ਸਾਡਾ ਸਮਾਜ। ਉਸ ਤੋਂ ਬਾਅਦ ਸਾਡੇ ਕੋਲੇ ਆ ਗਿਆ, ਅੰਗਰੇਜ਼ਾਂ ਨੂੰ ਕਿਸ ਗੁਆਂਢੀ ਦੇਸ਼ ਦੇ ਨਾਲ ਸਮਾਜਿਕ ਵੰਡ ਦੀ ਕਠਿਨਾਈ ਦਾ ਸਾਹਮਣਾ ਕਰਨਾ ਪਿਆ? ਉੱਤਰੀ ਆਇਰਲੈਂਡ ਦੇ ਵਿੱਚ। ਉੱਤਰੀ ਆਇਰਲੈਂਡ ਦੇ ਵਿੱਚ ਉਹਨਾਂ ਨੂੰ ਸਮਾਜਿਕ ਵੰਡ ਦਾ ਸਾਹਮਣਾ ਕਰਨਾ ਪਿਆ। ਦੋ ਬੰਦੇ ਲੜਦੇ ਸੀਗੇ ਉੱਥੇ, ਪ੍ਰੋਟੈਸਟੈਂਟ ਤੇ ਰੋਮਨ ਕੈਥੋਲਿਕ, ਦੋਨੇ ਜਿਹੜੇ ਸੀਗੇ ਲੜ ਰਹੇ ਸੀਗੇ। ਜਿਹੜੇ ਪ੍ਰੋਟੈਸਟੈਂਟ ਸੀਗੇ ਉਹ ਕਹਿੰਦੇ ਸੀਗੇ ਕਿ ਉੱਤਰੀ ਆਇਰਲੈਂਡ ਨੂੰ ਕਿਹਦੇ ਨਾਲ ਮਿਲਾਉਣਾ? ਇੰਗਲੈਂਡ ਦੇ ਨਾਲ, ਯਾਨੀ ਕਿ ਬਰਤਾਨੀਆ ਦੇ ਨਾਲ। ਤੇ ਜਿਹੜੇ ਰੋਮਨ ਕੈਥੋਲਿਕ ਵਾਲੇ ਸੀ ਉਹ ਕੀ ਕਹਿੰਦੇ ਸੀਗੇ? ਆਇਰਲੈਂਡ ਦੇ ਨਾਲ ਲੜਨਾ ਅਸੀਂ, ਰਿਪਬਲਿਕ ਆਫ ਆਇਰਲੈਂਡ ਦੇ ਨਾਲ। ਉਸ ਤੋਂ ਬਾਅਦ ਯੂਗੋਸਲਾਵੀਆ। ਯੂਗੋਸਲਾਵੀਆ ਦੇ ਵਿੱਚ ਸਮਾਜਿਕ ਵੰਡ ਦਾ ਆਧਾਰ ਕਿਹੜੇ ਦੋ ਕਾਰਕ ਸੀਗੇ? ਨਸਲੀ, ਜਾਤ ਦੇ ਆਧਾਰ ਤੇ, ਨਸਲੀ ਆਧਾਰ ਤੇ। ਕਲੀਅਰ ਹੋ ਗਈ ਗੱਲ? ਨਸਲ ਦੇ ਆਧਾਰ ਤੇ, ਜਾਤ। ਯੂਗੋਸਲਾਵੀਆ ਦੇ ਵਿੱਚ ਜਾਤੀ ਅਤੇ ਰਾਜਨੀਤਿਕ ਆਧਾਰ ਜਿਹੜਾ ਸੀਗਾ ਸਮਾਜਿਕ ਵੰਡ ਦਾ ਆਧਾਰ ਸਨ। ਉਸ ਤੋਂ ਬਾਅਦ ਸਮਾਜ ਦੀ ਸਮਾਜਿਕ ਵੰਡ ਦੇ ਆਧਾਰ ਦਾ ਕੋਈ ਇੱਕ ਪਹਿਲੂ ਲਿਖੋ। ਜਦੋਂ ਸਮਾਜ ਵੰਡ ਹੁੰਦਾ ਤਾਂ ਕਿਹੜਾ ਆਧਾਰ ਹੁੰਦਾ? ਕਹਿੰਦਾ ਲੋਕਾਂ ਦੇ ਵਿੱਚ ਪਹਿਚਾਣ ਦੀ ਮਜ਼ਬੂਤ ਭਾਵਨਾ। ਲੋਕਾਂ ਦੇ ਵਿੱਚ ਪਹਿਚਾਣ ਦੀ ਮਜ਼ਬੂਤ ਭਾਵਨਾ ਦਾ ਮਤਲਬ ਹੁੰਦਾ ਹੈ ਕਿ ਹਰੇਕ ਬੰਦਾ ਆਪਣੇ ਆਪ ਨੂੰ ਉੱਚਾ ਸਮਝਦਾ ਹੈ, ਆਪਣੀ ਪਹਿਚਾਣ ਨੂੰ ਅਲੱਗ ਬਣਾਉਣਾ ਚਾਹੁੰਦਾ ਹੈ। ਧਰਮ ਦੇ ਆਧਾਰ ਤੇ, ਜਾਤੀ ਆਧਾਰ ਤੇ ਆਪਣੇ ਆਪ ਨੂੰ ਅਲੱਗ ਸਮਝਦਾ ਬੰਦਾ, ਉਸੇ ਦੇ ਆਧਾਰ ਤੇ ਲੋਕਾਂ ਦੇ ਵਿੱਚ ਕੀ ਹੁੰਦੀ ਹੈ? ਸਮਾਜਿਕ ਫੁੱਟ ਪੈ ਜਾਂਦੀ ਹੈ, ਸਮਾਜਿਕ ਵੰਡ ਆ ਜਾਂਦੀ ਹੈ।
ਭਾਰਤੀ ਸਮਾਜ ਦੇ ਵਿੱਚ ਪ੍ਰਾਚੀਨ ਕਾਲ ਤੋਂ ਮਨੁੱਖ ਦੀ ਵੱਖਰੀ ਪਹਿਚਾਣ ਬਣਾਉਣ ਦਾ ਪ੍ਰਚਲਨ ਕਿਸ ਆਧਾਰ ਦੇ ਉੱਤੇ ਰਿਹਾ? ਸਾਡੇ ਵਿੱਚ ਤਾਂ ਸਭ ਤੋਂ ਵੱਧ ਹੈ ਚੀਜ਼ਾਂ। ਦੇਖੋ, ਪ੍ਰਾਚੀਨ ਕਾਲ ਤੋਂ, ਪੁਰਾਣੇ ਸਮੇਂ ਤੋਂ ਹੀ ਭਾਰਤੀ ਸਮਾਜ ਦੇ ਵਿੱਚ ਭਾਸ਼ਾ ਦੇ ਆਧਾਰ ਤੇ ਵੀ ਸਾਡੀ ਹੀ ਭਾਸ਼ਾ ਉੱਤਮ ਹੈ। ਰੰਗ ਦੇ ਆਧਾਰ ਤੇ ਬਸ ਮੈਂ ਹੀ ਵਧੀਆ ਹੈ, ਬਾਕੀ ਤਾਂ ਉਹੀ ਤੁਰੇ ਫਿਰਦੇ ਨੇ। ਤੇ ਉਸ ਤੋਂ ਬਾਅਦ ਧਰਮ ਦੇ ਆਧਾਰ ਤੇ ਮੇਰਾ ਹੀ ਧਰਮ ਵਧੀਆ। ਆਰਥਿਕ ਵਿਤਕਰਾ, ਪੈਸੇ ਦੇ ਆਧਾਰ ਤੇ ਗਰੀਬ ਨੂੰ ਤਾਂ ਅਸੀਂ ਸਮਝਦੇ ਹੀ ਕੁਛ ਨਹੀਂ ਹੈਗੇ ਕਿ ਉਹ ਜੇ ਗਰੀਬ ਬੰਦੇ ਨੇ ਮੰਨ ਲਓ ਲੱਖ ਰੁਪਏ ਦੀ ਗੱਲ ਕਹਿਤੀ, ਆਪਾਂ ਨੇ ਕਹਿੰਦਾ ਐਵੇਂ ਹੀ ਤੁਰਿਆ ਫਿਰਦਾ, ਐਵੇਂ ਪਤਾ ਨਹੀਂ ਕੀ ਮਾਰੀ ਜਾਂਦਾ। ਪਰ ਜੇ ਅਮੀਰ ਬੰਦੇ ਨੇ ਇੱਕ ਟੁੱਟੀ ਜਿਹੀ ਗੱਲ ਵੀ ਕਰਤੀ, ਆਪਾਂ ਨੇ ਉਹਦੇ ਉੱਪਰ ਤਾੜੀਆਂ ਮਾਰ ਦੇਣੀਆਂ ਨੇ। ਸਾਡਾ ਇਹ ਮੈਂਟੈਲਿਟੀ ਬਣੀ ਹੋਈ ਆ, ਬਟ ਅਸੀਂ ਲੋਕਾਂ ਦੇ ਗੁਣਾਂ ਨੂੰ ਨਹੀਂ ਦੇਖਦੇ ਹੈਗੇ। ਦੇ ਆਧਾਰ ਤੇ ਮਨੁੱਖ ਨੂੰ ਵੱਖ-ਵੱਖ ਪਹਿਚਾਣਾਂ ਦੇਣ ਦਾ ਪ੍ਰਚਲਨ ਰਿਹਾ ਏ। ਅਸੀਂ ਵੰਡੇ ਹੋਏ ਹਾਂ ਇਹਨਾਂ ਚੀਜ਼ਾਂ ਦੇ ਆਧਾਰ ਤੇ, ਜਿਹੜੀ ਕਿ ਆਪਾਂ ਨੇ ਪੁੱਤ ਜੀ ਇਹ ਚੀਜ਼ ਛੱਡਣੀ ਆ। ਉਸ ਤੋਂ ਬਾਅਦ ਕੱਲਾ ਨੰਬਰ ਲੈਣ ਵਾਸਤੇ ਨਹੀਂ ਪੜ੍ਹਨਾ ਹੈਗਾ, ਇਹਨੂੰ ਆਪਣੇ ਦਿਮਾਗ ਦੇ ਵਿੱਚ ਬਿਠਾ ਕੇ ਸਮਝ ਕੇ ਇਹਨਾਂ ਚੀਜ਼ਾਂ ਨੂੰ ਛੱਡਣਾ ਵੀ ਆਪਾਂ ਨੇ। ਉਸ ਤੋਂ ਬਾਅਦ ਭਾਰਤੀ ਸਮਾਜ ਦੇ ਵਿੱਚ ਕਿਹੜੀਆਂ ਨਕਾਰਾਤਮਕ ਪ੍ਰਥਾਵਾਂ ਮਨੁੱਖੀ ਸਮਾਨਤਾ ਦਾ ਵਿਰੋਧ ਕਰਦੀਆਂ ਰਹੀਆਂ ਹਨ? ਭਾਰਤੀ ਸਮਾਜ ਦੇ ਵਿੱਚ ਜਾਤੀਵਾਦ ਅੱਜ ਵੀ ਚੱਲ ਰਿਹਾ ਕੰਮ, ਇਹ ਅੱਜ ਵੀ ਸਾਡੇ ਸਮਾਜ ਦੇ ਵਿੱਚ ਕੀ ਆ, ਲੱਗੀ ਹੋਈ ਆ ਘੁਣ ਵਾਂਗੂ ਇਹ। ਗਰੀਬੀ, ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਕਿ ਗਰੀਬੀ ਤਾਂ ਜੇ ਬੰਦੇ ਕੋਲੇ ਪੈਸੇ ਹੈਗੇ ਨੇ ਤਾਂ ਉਹ ਬਹੁਤ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਆਪਾਂ ਕਹਿੰਦੇ ਆ ਨਾ, ਉਹ ਚੀਜ਼ ਅੱਜ ਵੀ ਚੱਲਦੀ ਆ। ਫਿਰਕਾ ਪ੍ਰਸਤੀ, ਧਰਮ ਦੇ ਆਧਾਰ ਤੇ ਜਿਹੜੀ ਫਿਰਕਾ ਪ੍ਰਸਤੀ, ਫਿਰਕੂ ਬਣ ਜਾਂਦੇ ਆਪਾਂ, ਬਸ ਮੇਰਾ ਹੀ ਧਰਮ ਵਧੀਆ, ਬਾਕੀ ਤਾਂ ਐਵੇਂ ਤੁਰੇ ਫਿਰਦੇ ਨੇ। ਉਸ ਤੋਂ ਬਾਅਦ ਖੇਤਰਵਾਦ, ਮੇਰਾ ਹੀ ਖੇਤਰ ਵਧੀਆ ਹੈ ਵਰਗੀਆਂ ਨਕਾਰਾਤਮਕ ਪ੍ਰਥਾਵਾਂ ਜਿਹੜੀਆਂ ਨੇ ਮਨੁੱਖੀ ਬਰਾਬਰੀ ਦਾ ਵਿਰੋਧ ਕਰਦੀਆਂ ਰਹੀਆਂ ਨੇ ਕਿ ਮਨੁੱਖ ਬਰਾਬਰ ਨਹੀਂ ਹੈਗੇ, ਅਲੱਗ-ਅਲੱਗ ਨੇ, ਮਤਲਬ ਉੱਚੇ ਨੀਵੇਂ ਨੇ। ਇਹ ਜਿਹੜੇ ਸੀਗੇ ਕਾਰਕ ਨੇ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਏ ਲੋਕਤੰਤਰ ਦਾ ਕੀ ਅਰਥ ਹੈ। ਦੇਖੋ, ਲੋਕਤੰਤਰ ਲੋਕਾਂ ਦੇ ਲਈ ਸਰਕਾਰ ਹੁੰਦੀ ਹੈ, ਲੋਕਾਂ ਨੇ ਆਪਣੇ ਦੁਆਰਾ ਚੁਣੀ ਹੁੰਦੀ ਹੈ ਤੇ ਜਿਹੜੀ ਸਰਕਾਰ ਆਪਾਂ ਚੁਣਦੇ ਹਾਂ ਤੇ ਉਹ ਸਾਡੀ ਭਲਾਈ ਦੇ ਲਈ ਕੰਮ ਕਰਦੀ ਹੈ। ਕਹਿੰਦਾ ਲੋਕਤੰਤਰ ਇੱਕ ਕਿਸਮ ਦੀ ਸਰਕਾਰ ਹੈ ਜਿਸ ਦੇ ਵਿੱਚ ਸਰਕਾਰ ਜਿਹੜੀ ਹੈ ਲੋਕਾਂ ਦੇ ਦੁਆਰਾ ਚੁਣੀ ਜਾਂਦੀ ਹੈ, ਲੋਕ ਆਪ ਸਰਕਾਰ ਨੂੰ ਚੁਣਦੇ ਨੇ ਤੇ ਉਹੀ ਸਰਕਾਰ ਫਿਰ ਕੀ ਕਰਦੀ ਹੈ, ਲੋਕਾਂ ਦੀ ਭਲਾਈ ਦੇ ਲਈ ਕੰਮ ਕਰਦੀ ਹੈ। 8 ਨੰਬਰ ਤੇ ਕੁਐਸਚਨ ਆਪਣੇ ਕੋਲੇ ਆ ਗਿਆ। ਕਹਿੰਦਾ ਭਾਰਤ ਦੀ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਕਿਹੜੀਆਂ ਸ਼੍ਰੇਣੀਆਂ ਦੇ ਲਈ ਸਰਕਾਰ ਦੇ ਦੁਆਰਾ ਵੱਖ-ਵੱਖ ਪੱਧਰਾਂ ਤੇ ਰਾਖਵਾਂਕਰਨ ਕੀਤਾ ਗਿਆ ਹੈ? ਦੇਖੋ, ਕਿਹਨਾਂ ਕਿਹਨਾਂ ਨੂੰ ਰਾਖਵਾਂਕਰਨ ਮਿਲਿਆ ਹੋਇਆ? ਅਨੁਸੂਚਿਤ ਜਾਤੀਆਂ, ਅਨੁਸੂਚਿਤ ਜਾਤੀਆਂ ਜਾਣੀ ਕਿ SC, ਕਬੀਲੇ, ਅਨੁਸੂਚਿਤ ਕਬੀਲਿਆਂ ਜਾਣੀ ਕਿ ST, ਠੀਕ ਹੈ, ਔਰਤਾਂ ਨੂੰ ਮਿਲਿਆ ਹੋਇਆ ਏ। ਉਸ ਤੋਂ ਬਾਅਦ ਪਛੜੀਆਂ ਸ਼੍ਰੇਣੀਆਂ ਜਾਣੀ ਕਿ OBC, other backward classes, ਇਹਨਾਂ ਨੂੰ ਕੀ ਮਿਲਿਆ ਹੋਇਆ ਹੈ? ਰਾਖਵਾਂਕਰਨ ਮਿਲਿਆ ਹੋਇਆ ਹੈ। ਇੱਥੇ 15% ਮਿਲਿਆ ਹੋਇਆ, 7.5% ਤੇ 27%। ਤੇ ਔਰਤਾਂ ਨੂੰ ਜਿਹੜਾ ਹੈਗਾ ਹੈ ਉਹ ਅਲੱਗ-ਅਲੱਗ ਜਗ੍ਹਾ ਦੇ ਉੱਪਰ ਅਲੱਗ-ਅਲੱਗ ਰਾਖਵਾਂਕਰਨ ਮਿਲਿਆ ਹੋਇਆ, ਯਾਨੀ ਕਿ ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ, ਔਰਤਾਂ ਤੇ ਪਛੜੀਆਂ ਸ਼੍ਰੇਣੀਆਂ ਨੂੰ ਸਾਡੇ ਇੰਡੀਆ ਦੇ ਵਿੱਚ ਕੀ ਮਿਲਿਆ ਹੋਇਆ? ਰਾਖਵਾਂਕਰਨ ਮਿਲਿਆ ਹੋਇਆ ਹੈ।
ਉਸ ਤੋਂ ਬਾਅਦ 9 ਨੰਬਰ ਕੁਐਸਚਨ ਆ ਜਾਂਦਾ ਆਪਣੇ ਕੋਲੇ, ਸਮਾਜਿਕ ਵੰਡ ਰਾਜਨੀਤਿਕ ਵੰਡ ਦੇ ਵਿੱਚ ਕਦੋਂ ਬਦਲਦੀ ਆ? ਜਦੋਂ ਜਿਹੜੇ ਰਾਜਨੇਤਾ ਹੁੰਦੇ ਨੇ ਸਮਾਜਿਕ ਆਧਾਰ ਤੇ ਜਿਹੜੀਆਂ ਵੰਡੀਆਂ ਪਈਆਂ ਹੋਈਆਂ ਨੇ, ਧਰਮ ਦੇ ਆਧਾਰ ਤੇ, ਜਾਤੀ ਦੇ ਆਧਾਰ ਤੇ ਜਾਂ ਭਾਸ਼ਾ ਦੇ ਆਧਾਰ ਤੇ ਰਾਜਨੀਤੀ ਕਰਨ ਲੱਗ ਜਾਂਦੇ ਨੇ, ਤਾਂ ਜਿਹੜੀ ਸਾਡੀ ਸਮਾਜਿਕ ਵੰਡ ਹੁੰਦੀ ਆ ਇਹ ਰਾਜਨੀਤਿਕ ਵੰਡ ਦਾ ਕਾਰਨ ਬਣ ਜਾਂਦੀ ਆ। ਦੇਖੋ, ਜਦੋਂ ਕਹਿੰਦਾ ਰਾਜਨੀਤਿਕ ਪਾਰਟੀਆਂ ਜਿਹੜੀਆਂ ਹੁੰਦੀਆਂ ਨੇ ਉਹ ਕੀ ਕਰਦੇ ਨੇ, ਸਮਾਜ ਦੇ ਵਿੱਚ ਮੌਜੂਦ ਜਿਹੜੀਆਂ ਵੰਡੀਆਂ ਪਹਿਲਾਂ ਹੀ ਪਈਆਂ ਹੋਈਆਂ ਨੇ ਭਾਸ਼ਾ ਦੇ ਆਧਾਰ ਤੇ, ਜਾਤੀ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਰਾਜਨੀਤੀ ਕਰਨ ਲੱਗ ਜਾਂਦੇ ਨੇ, ਤਾਂ ਉਹ ਕੀ ਕਰਦੇ, ਉਹ ਜਿਹੜੀ ਵੰਡ ਹੁੰਦੀ ਆ ਫਿਰ ਕੀ ਕਰ ਦਿੰਦੀ ਸਾਡੇ ਵਿੱਚ, ਰਾਜਨੀਤਿਕ ਵੰਡ ਦੇ ਵਿੱਚ ਬਦਲ ਜਾਂਦੀ ਆ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਕੁਐਸਚਨ ਨੰਬਰ 10, ਕਹਿੰਦਾ ਬਰਤਾਨੀਆ ਦਾ ਕਿਹੜਾ ਹਿੱਸਾ। ਦੇਖੋ, ਬਰਤਾਨੀਆ ਤੇ ਯੂਕੇ ਦੇ ਵਿੱਚ ਕਈ ਵਾਰੀ ਆਪਾਂ ਫਰਕ ਨਹੀਂ ਕਰਦੇ, ਬਰਤਾਨੀਆ, ਯੂਕੇ, ਇੰਗਲੈਂਡ ਨੂੰ ਇੱਕੇ ਮੰਨ ਲੈਂਦੇ ਆ। ਦੇਖੋ, ਮੈਂ ਇਹਨੂੰ ਲੈਸਨ ਦੇ ਵਿੱਚ ਚੰਗੀ ਤਰ੍ਹਾਂ ਸਮਝਾਇਆ ਹੋਇਆ, ਇੱਕ ਵਾਰ ਜ਼ਰੂਰ ਦੇਖਿਓ ਤੁਸੀਂ ਉਸ ਵੀਡੀਓ ਨੂੰ, ਉਹਦੇ ਵਿੱਚ ਮੈਂ ਚੰਗੀ ਤਰ੍ਹਾਂ ਦੱਸਿਆ ਹੋਇਆ ਕਿ ਬਰਤਾਨੀਆ ਕੀ ਆ, ਯੂਕੇ ਕੀ ਆ, ਡਿਫਰੈਂਸ ਕੀ ਆ ਇਹਨਾਂ ਦੇ ਵਿੱਚ। ਕਹਿੰਦਾ ਬਰਤਾਨੀਆ ਦਾ ਕਿਹੜਾ ਹਿੱਸਾ ਲੰਬੇ ਸਮੇਂ ਤੋਂ ਹਿੰਸਾ ਅਤੇ ਸਿਆਸੀ ਟਕਰਾਵ ਦੇ ਮਾਹੌਲ ਦੇ ਵਿੱਚ ਰਿਹਾ? ਦੇਖੋ, ਉੱਤਰੀ ਆਇਰਲੈਂਡ ਦਾ ਜਿਹੜਾ ਸੀਗਾ ਹਿੱਸਾ ਜਿਹੜਾ ਸੀਗਾ, ਉੱਤਰੀ ਆਇਰਲੈਂਡ ਕੀ ਆ, ਉੱਥੇ ਇੱਕ ਪ੍ਰੋਟੈਸਟੈਂਟ ਸੀਗੇ, ਇੱਕ ਰੋਮਨ ਕੈਥੋਲਿਕ ਲੋਕ ਸੀਗੇ, ਉਹ ਦੋਨੇ ਆਪਸ ਦੇ ਵਿੱਚ ਕੀ ਕਰਦੇ ਸੀਗੇ, ਲੜਦੇ ਸੀਗੇ। ਲੰਬੇ ਸਮੇਂ ਤੋਂ ਹਿੰਸਾ ਤੇ ਰਾਜਨੀਤਿਕ ਸੰਘਰਸ਼ ਦੇ ਅਧੀਨ ਹੈ। ਉਸ ਤੋਂ ਬਾਅਦ ਆਪਣੇ ਕੋਲੇ ਕਹਿੰਦਾ ਉੱਤਰੀ ਆਇਰਲੈਂਡ ਦੇ ਵੱਖ-ਵੱਖ ਸਮੂਹਾਂ ਦੀ ਆਬਾਦੀ ਦੇ ਬਾਰੇ ਦੱਸੋ। ਦੇਖੋ, ਤੇ ਦੋ ਸਮੂਹ ਸੀਗੇ, ਇੱਕ ਪ੍ਰੋਟੈਸਟੈਂਟ ਤੇ ਇੱਕ ਸੀਗੇ ਰੋਮਨ ਕੈਥੋਲਿਕ, ਦੋਨੇ ਈਸਾਈ ਹੀ ਨੇ ਇਹ। ਦੇਖੋ, ਈਸਾਈ ਜਿਹੜੇ ਨਾ ਉਹ ਕਈ ਤਿੰਨ ਭਾਗਾਂ 'ਚ ਵੰਡੇ ਹੋਏ ਨੇ, ਮੰਨ ਲਓ ਇੱਕ ਪ੍ਰੋਟੈਸਟੈਂਟ ਨੇ, ਇੱਕ ਰੋਮਨ ਕੈਥੋਲਿਕ ਨੇ, ਇੱਕ ਆਰਥੋਡਾਕਸ ਨੇ। ਆਪਣੇ ਲੈਸਨ ਦੇ ਵਿੱਚ ਪ੍ਰੋਟੈਸਟੈਂਟ ਤੇ ਰੋਮਨ ਕੈਥੋਲਿਕ ਦੀ ਗੱਲ ਹੁੰਦੀ ਆ, ਤੇ ਜਿਹੜਾ ਉੱਤਰੀ ਆਇਰਲੈਂਡ ਆ ਉੱਥੇ ਦੇਖੋ ਇਹ ਦੋਨੇ ਰਹਿੰਦੇ ਨੇ। 53% ਕੌਣ ਰਹਿੰਦਾ ਉੱਥੇ? ਪ੍ਰੋਟੈਸਟੈਂਟ ਨੇ, ਤੇ 47% ਉੱਥੇ ਕੌਣ ਰਹਿੰਦਾ ਹੈ? ਰੋਮਨ ਕੈਥੋਲਿਕ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਗੁੱਡ ਫਰਾਈਡੇ ਸਮਝੌਤਾ ਕੀ ਆ? ਉੱਤਰੀ ਆਇਰਲੈਂਡ ਦੇ ਵਿੱਚ ਪ੍ਰੋਟੈਸਟੈਂਟ ਤੇ ਰੋਮਨ ਕੈਥੋਲਿਕ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੁੰਦੀ ਆ, ਠੀਕ ਹੈ। ਜਿਹੜੇ ਰੋਮਨ ਕੈਥੋਲਿਕ ਹੁੰਦੇ ਨੇ ਇਹ ਤਾਂ ਰਹਿਣਾ ਚਾਹੁੰਦੇ ਹੁੰਦੇ ਨੇ ਆਇਰਲੈਂਡ ਦੇ ਨਾਲ, ਯਾਨੀ ਕਿ ਰਿਪਬਲਿਕ ਆਫ ਆਇਰਲੈਂਡ ਦੇ ਨਾਲ ਰਹਿਣਾ ਚਾਹੁੰਦੇ ਹੁੰਦੇ ਨੇ। ਬਟ ਜਿਹੜੇ ਪ੍ਰੋਟੈਸਟੈਂਟ ਹੁੰਦੇ ਨੇ ਇਹ ਚਾਹੁੰਦੇ ਹੁੰਦੇ ਨੇ ਕਿ ਅਸੀਂ ਬਰਤਾਨੀਆ ਦੇ ਨਾਲ ਜਾਈਏ। ਇਸ ਕਰਕੇ ਇਹਨਾਂ ਦੋਨਾਂ ਦੇ ਵਿੱਚ ਕੀ ਹੁੰਦੀ ਆ? ਟਕਰਾਅ ਹੁੰਦਾ। ਫਿਰ ਸਮਝੌਤਾ ਕਦੋਂ ਹੁੰਦਾ ਹੈ? 1998 ਦੇ ਵਿੱਚ। ਜਿਹੜਾ ਸਮਝੌਤਾ ਹੁੰਦਾ ਹੈ ਉਹ ਸਮਝੌਤੇ ਨੂੰ ਕਿਹਾ ਕੀ ਜਾਂਦਾ ਹੈ? ਗੁੱਡ ਫਰਾਈਡੇ ਸਮਝੌਤਾ ਕਿਹਾ ਜਾਂਦਾ ਹੈ। ਹੁਣ ਦੇਖੋ ਬ੍ਰਿਟਿਸ਼ ਸਰਕਾਰ, ਦੇਖੋ ਜਿਹੜਾ ਬ੍ਰਿਟਿਸ਼ ਸਰਕਾਰ ਮਤਲਬ ਬਰਤਾਨੀਆ, ਬਰਤਾਨੀਆ ਦੇ ਵਿੱਚ ਜ਼ਿਆਦਾਤਰ ਕੌਣ ਰਹਿੰਦੇ ਨੇ? ਪ੍ਰੋਟੈਸਟੈਂਟ। ਚਾਹੇ ਇਹਨੂੰ ਪ੍ਰੋਟੈਸਟੈਂਟ ਤੇ ਰੋਮਨ ਕੈਥੋਲਿਕ ਦੋਨਾਂ ਦਾ ਸਮਝੌਤਾ ਕਹਿ ਲਈਏ, ਚਾਹੇ ਬਰਤਾਨੀਆ ਸਰਕਾਰ ਤੇ ਰੋਮਨ ਕੈਥੋਲਿਕ ਦੇ ਵਿੱਚ ਸਮਝੌਤਾ ਕਹਿ ਲਈਏ। ਹੁਣ ਜਿਹੜੇ ਰਾਸ਼ਟਰਵਾਦੀ ਸੀਗੇ, ਦੇਖੋ ਰੋਮਨ ਕੈਥੋਲਿਕ ਨੂੰ ਕੌਣ ਚਲਾਉਂਦਾ ਸੀਗਾ? ਰਾਸ਼ਟਰਵਾਦੀ ਪਾਰਟੀਆਂ ਚਲਾਉਂਦੀਆਂ ਸੀਗੀਆਂ। ਤੇ ਜਿਹੜੇ ਪ੍ਰੋਟੈਸਟੈਂਟ ਸੀਗੇ ਇਹਨਾਂ ਨੂੰ ਕੌਣ ਚਲਾਉਂਦਾ ਸੀਗਾ? ਯੂਨੀਅਨਿਸਟ ਪਾਰਟੀਆਂ ਚਲਾਉਂਦੀਆਂ ਸੀਗੀਆਂ। ਉਹ ਪਾਰਟੀਆਂ ਨੇ ਜਿਹੜੀਆਂ ਇਹਨੂੰ ਚਲਾਉਂਦੀਆਂ ਸੀਗੀਆਂ। ਉਸ ਤੋਂ ਬਾਅਦ ਇੱਥੇ ਕਨਫਿਊਜ਼ ਨਹੀਂ ਹੋ ਜਾਣਾ ਕਿ ਰਾਸ਼ਟਰਵਾਦੀ ਕੀ ਆ ਗਿਆ ਇਹ, ਠੀਕ ਹੈ। ਤਾਂ ਇਹ ਰੋਮਨ ਕੈਥੋਲਿਕ ਹੀ ਇਹਦਾ ਮਤਲਬ ਹੈ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਅਗਲਾ ਕੁਐਸਚਨ, ਕਹਿੰਦਾ ਕੋਸਵੋ ਦੇ ਵਿੱਚ ਕਿਹੜੇ ਲੋਕਾਂ ਦੇ ਵਿਚਕਾਰ ਸੰਘਰਸ਼ ਸ਼ੁਰੂ ਹੋਇਆ? ਦੇਖੋ, ਮੈਂ ਲੈਸਨ ਦੇ ਵਿੱਚ ਤੁਹਾਨੂੰ ਦੱਸਿਆ ਕਿ ਜਿਹੜਾ ਯੂਗੋਸਲਾਵੀਆ ਸੀਗਾ ਉਹ 7 ਭਾਗਾਂ ਦੇ ਵਿੱਚ ਵੰਡਿਆ ਗਿਆ ਨਸਲੀ ਆਧਾਰ ਤੇ। ਪਹਿਲਾਂ 6 ਭਾਗਾਂ ਦੇ ਵਿੱਚ ਵੰਡਿਆ ਗਿਆ, ਉਸ ਤੋਂ ਬਾਅਦ 2008 ਦੇ ਵਿੱਚ ਕੋਸਵੋ ਵੀ ਕੀ ਹੋ ਜਾਂਦਾ ਹੈ? ਸੁਤੰਤਰ ਹੋ ਜਾਂਦਾ ਹੈ। ਹੁਣ ਕੋਸਵੋ ਦੇ ਵਿੱਚ ਇੱਕ ਅਲਬਾਨੀ ਲੋਕ ਹੁੰਦੇ ਨੇ ਤੇ ਇੱਕ ਸਰਬੀ ਲੋਕ ਹੁੰਦੇ ਨੇ। ਸਰਬੀ ਤੇ ਅਲਬਾਨੀ ਲੋਕਾਂ ਦੇ ਵਿੱਚ ਲੜਾਈ ਹੁੰਦੀ ਆ, ਝਗੜਾ ਹੁੰਦਾ। ਉਸ ਝਗੜੇ ਦੇ ਆਧਾਰ ਤੇ ਕੀ ਹੋ ਜਾਂਦੇ ਨੇ? ਉਹ ਵੱਖ ਹੋ ਜਾਂਦੇ ਨੇ, ਅਲੱਗ ਹੋ ਜਾਂਦੇ ਨੇ। ਇਹ ਝਗੜਾ ਹੁੰਦਾ ਕਾਹਦਾ? 1998 ਤੇ 99 ਦੇ ਵਿੱਚ। ਕਹਿੰਦਾ ਕੋਸਵੋ ਦੇ ਵਿੱਚ ਕਿਹੜੇ ਲੋਕਾਂ ਦੇ ਵਿੱਚ ਕਾਹਦਾ ਸੰਘਰਸ਼ ਸ਼ੁਰੂ ਹੋਇਆ? 1998 ਦੇ ਵਿੱਚ ਅਲਬਾਨੀ ਲੋਕਾਂ ਤੇ ਸਰਬੀਆਈ ਲੋਕਾਂ ਦੇ ਵਿਚਕਾਰ ਲੜਾਈ ਹੋਈ, ਸੰਘਰਸ਼ ਸ਼ੁਰੂ ਹੋਇਆ। ਉਸ ਤੋਂ ਬਾਅਦ ਬੈਲਜੀਅਮ ਨੇ ਕੀ ਕੀਤਾ? ਬੈਲਜੀਅਮ ਨੇ ਆਪਣੇ ਲੋਕਾਂ ਦੇ ਵਿੱਚ ਏਕਤਾ ਕਿਵੇਂ ਸਥਾਪਿਤ ਕੀਤੀ? ਦੇਖੋ, ਬੈਲਜੀਅਮ ਦੇ ਵਿੱਚ ਫ੍ਰੈਂਚ ਭਾਸ਼ਾ ਬੋਲਣ ਵਾਲੇ ਬੰਦੇ ਨੇ, ਉਸ ਤੋਂ ਬਾਅਦ ਜਰਮਨ ਭਾਸ਼ਾ ਬੋਲਣ ਵਾਲੇ ਬੰਦੇ ਨੇ, ਉਸ ਤੋਂ ਬਾਅਦ ਡੱਚ ਭਾਸ਼ਾ ਬੋਲਣ ਵਾਲੇ ਬੰਦੇ, ਤਿੰਨ ਭਾਸ਼ਾਵਾਂ ਬੋਲਣ ਵਾਲੇ ਬੰਦੇ ਨੇ। ਹੁਣ ਉਹ ਤਿੰਨਾਂ ਦੇ ਵਿੱਚ ਲੜਾਈ ਸੀਗੀ, ਪਰ ਬੈਲਜੀਅਮ ਨੇ ਕੀ ਕੀਤਾ? ਤਿੰਨਾਂ ਨੂੰ ਬਰਾਬਰ ਬਰਾਬਰ ਸ਼ਕਤੀਆਂ ਦੇਤੀਆਂ, ਸ਼ਕਤੀਆਂ ਦੀ ਵੰਡ ਕਰਤੀ ਬਰਾਬਰ। ਇਸ ਕਰਕੇ ਕੀ ਹੋਇਆ? ਉੱਥੇ ਲੜਾਈ ਨਹੀਂ ਹੋਈ ਹੈਗੀ, ਉਹਨਾਂ ਦੀ ਵੰਡ ਨਹੀਂ ਹੋਈ ਹੈਗੀ। ਕਹਿੰਦਾ ਬੈਲਜੀਅਮ ਨੇ ਕੀ ਕੀਤਾ? ਵੱਖ-ਵੱਖ ਸਮੂਹਾਂ ਦੇ ਵਿੱਚ ਸ਼ਕਤੀਆਂ ਦੀ ਵੰਡ ਕਰਕੇ ਉਹਨਾਂ ਨੂੰ ਆਪਣੇ ਖੇਤਰਾਂ ਦੇ ਵਿੱਚ ਵਿਸ਼ੇਸ਼ ਅਧਿਕਾਰ ਦੇ ਕੇ ਏਕਤਾ ਸਥਾਪਿਤ ਕੀਤੀ। ਮਤਲਬ ਫ੍ਰੈਂਚ ਤੇ ਡੱਚ ਵਾਲਿਆਂ ਨੂੰ ਕਹਿਤਾ ਕਿ ਭਾਈ ਜੇ ਆਪਣੇ ਕੋਲ 10 ਮੰਤਰੀ ਹੋਣਗੇ ਤਾਂ 5 ਤੁਹਾਡੇ ਹੋਣਗੇ, 5 ਸਾਡੇ ਹੋਣਗੇ। ਬਰਾਬਰ ਬਰਾਬਰ ਸ਼ਕਤੀਆਂ ਦੀ ਕੀ ਕਰਤੀ? ਵੰਡ ਕਰਤੀ ਉਹਨਾਂ ਦੇ ਵਿੱਚ। ਉਸ ਤੋਂ ਬਾਅਦ ਆਪਣੇ ਕੋਲ ਆਂਦਾ ਕਿਹੜੇ ਕਿਹੜੇ ਦੇਸ਼ ਦੇ ਵਿੱਚ ਸਮਾਜਿਕ ਵੰਡ ਦੀ ਕੋਈ ਸਮੱਸਿਆ ਨਹੀਂ ਪੈਦਾ ਹੁੰਦੀ। ਦੇਖੋ, ਜਿਹੜੀ ਕੰਟਰੀ ਦੇ ਵਿੱਚ ਲੋਕਾਂ ਦੀਆਂ ਜਾਇਜ਼ ਮੰਗਾਂ ਨੂੰ ਸਹੀ ਤਰੀਕੇ ਦੇ ਨਾਲ ਮੰਨ ਲਿਆ ਜਾਂਦਾ ਹੈ, ਉੱਥੇ ਸਮਾਜਿਕ ਵੰਡ ਨਹੀਂ ਹੁੰਦੀ ਹੈਗੀ। ਕਹਿੰਦਾ ਇੱਕ ਅਜਿਹਾ ਦੇਸ਼ ਜੋ ਇਮਾਨਦਾਰੀ ਦੇ ਨਾਲ ਸੱਤਾ ਦੇ ਵਿੱਚ ਹਿੱਸੇਦਾਰੀ ਕਰਕੇ, ਸੱਤਾ ਮਤਲਬ ਸ਼ਕਤੀ, ਸ਼ਕਤੀ ਦੇ ਵਿੱਚ ਸਾਰਿਆਂ ਨੂੰ ਹਿੱਸੇਦਾਰੀ ਦਿੰਦਾ ਹੈ, ਠੀਕ ਹੈ, ਤੇ ਆਪਣੇ ਲੋਕਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹੁੰਦੀਆਂ ਨੇ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸ ਦੇਸ਼ ਦੇ ਵਿੱਚ ਸਮਾਜਿਕ ਵੰਡ ਦੀ ਕੋਈ ਸਮੱਸਿਆ ਪੈਦਾ ਨਹੀਂ ਹੁੰਦੀ ਹੈਗੀ। ਉਹ ਰਲ ਮਿਲ ਕੇ ਕੰਮ ਕਰਦੇ ਨੇ ਵਧੀਆ ਤਰੀਕੇ ਦੇ ਨਾਲ ਬੰਦੇ। ਉਸ ਤੋਂ ਬਾਅਦ ਹੈਗੀ ਵਰਣ ਪ੍ਰਣਾਲੀ। ਵਰਣ ਪ੍ਰਣਾਲੀ ਜਿਹੜੀ ਹੈਗੀ ਆ ਆਪਣੇ ਇੱਥੇ ਚੱਲਦੀ ਆ। ਵਰਣ ਪ੍ਰਣਾਲੀ ਮਤਲਬ ਚਾਰ ਵਰਣਾਂ ਦੇ ਵਿੱਚ ਆਪਣਾ ਜਾਤੀ ਦੇ ਆਧਾਰ ਤੇ ਜਿਹੜੀ ਵੰਡ ਹੋਈ ਹੋਈ ਸੀਗੀ, ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸੂਦਰ ਦੇ ਵਿੱਚ। ਕਹਿੰਦਾ ਵਰਣ ਪ੍ਰਣਾਲੀ ਕਿਸੇ ਵਿਸ਼ੇਸ਼ ਜਾਤੀ ਸਮੂਹ ਦੇ ਨਾਲ ਵਿਤਕਰਾ ਕਰਨ, ਕਿਹੜੀ ਜਾਤੀ ਸਮੂਹ ਦੇ ਨਾਲ ਵਿਤਕਰਾ ਹੁੰਦਾ ਸੀਗਾ? ਸੂਦਰਾਂ ਦੇ ਨਾਲ, ਅਤੇ ਉਹਨਾਂ ਨੂੰ ਆਪਣੇ ਤੋਂ ਵੱਖਰਾ ਸਮਝਣ ਦੀ ਧਾਰਨਾ ਦੇ ਆਧਾਰਿਤ ਹੈ। ਮਤਲਬ ਆਪਣੇ ਤੋਂ ਵੱਖਰਾ ਸਮਝਣ ਦੀ ਕਿ ਨੀਵੇਂ ਨੇ ਇਹ, ਠੀਕ ਹੈ। ਉਸ ਤੋਂ ਬਾਅਦ ਕਿਹੜੇ ਸਮਾਜ ਸੁਧਾਰਕਾਂ ਨੇ ਜਾਤ ਪਾਤ ਦੀ ਸਮਾਜਿਕ ਬੁਰਾਈ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਇੰਡੀਆ ਦੇ ਵਿੱਚ? ਸਭ ਤੋਂ ਪਹਿਲਾਂ ਸੀਗੇ ਜੋਤੀਬਾ ਫੂਲੇ, ਉਸ ਤੋਂ ਬਾਅਦ ਮਹਾਤਮਾ ਗਾਂਧੀ, ਡਾਕਟਰ BR Ambedkar, ਉਸ ਤੋਂ ਬਾਅਦ ਰਾਮਾਸਵਾਮੀ ਨਾਇਕਰ ਨੇ ਭਾਰਤੀ ਸਮਾਜ ਦੇ ਵਿੱਚ ਜਾਤ ਪਾਤ ਦੀ ਬੁਰਾਈ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਤੇ ਕੀਤਾ ਵੀ ਆ, ਜਿਹਦਾ ਫਲ ਆਪਾਂ ਨੂੰ ਮਿਲਿਆ ਹੋਇਆ ਕਿ ਥੋੜਾ ਬਹੁਤਾ ਜਿਹੜਾ ਸਾਡਾ ਸਮਾਜ ਆ ਉਹ ਰਹਿਣਯੋਗ ਹੋਇਆ ਹੋਇਆ ਏ। ਦੇਖੋ, ਜੋਤੀਬਾ ਬਾਈ ਫੂਲੇ ਜਿਹੜੇ ਸੀਗੇ ਉਹ ਮਹਾਰਾਸ਼ਟਰ ਤੋਂ ਸੀਗੇ, ਮਹਾਤਮਾ ਗਾਂਧੀ ਜੀ ਗੁਜਰਾਤ ਤੋਂ ਸੀਗੇ, ਤੇ ਜਿਹੜੇ BR Ambedkar ਸੀ ਉਹ ਵੀ ਕਿੱਥੋਂ ਸੀਗੇ? ਮਹਾਰਾਸ਼ਟਰ ਤੋਂ ਸੀਗੇ, ਤੇ ਰਾਮਾਸਵਾਮੀ ਨਾਇਕਰ ਜਿਹੜੇ ਸੀਗੇ ਤਮਿਲਨਾਡੂ ਤੋਂ ਸੀਗੇ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਕਹਿੰਦਾ ਜਾਤ ਪ੍ਰਣਾਲੀ ਦੇ ਵਿੱਚ ਕਿਹੜੇ ਕਾਰਨਾਂ ਕਰਕੇ ਤਬਦੀਲੀਆਂ ਆ ਰਹੀਆਂ ਹਨ? ਮਤਲਬ ਕੀ ਆ ਵੀ ਲੋਕਾਂ ਦੇ ਵਿੱਚ ਥੋੜਾ ਬਹੁਤਾ ਸੁਧਾਰ ਆ ਰਿਹਾ, ਲੋਕਾਂ ਨੂੰ ਰਹਿਣ ਸਹਿਣ ਦਾ ਤਰੀਕਾ ਆ ਰਿਹਾ ਹੈ, ਉਹ ਕਿਹੜੇ ਕਾਰਨ ਹੈ? ਸਭ ਤੋਂ ਪਹਿਲਾਂ ਹੈਗਾ ਸ਼ਹਿਰੀਕਰਨ, ਮਤਲਬ ਲੋਕ ਸ਼ਹਿਰਾਂ ਦੇ ਵਿੱਚ ਆ ਗਏ, ਥੋੜ੍ਹੀ ਜਿਹੀ ਅਕਲ ਆ ਗਈ ਲੋਕਾਂ ਨੂੰ, ਕਿਉਂਕਿ ਪਿੰਡਾਂ ਦੇ ਵਿੱਚ ਜਾਤ ਪਾਤ ਦਾ ਜਿਹੜਾ ਹੈਗਾ ਇਹ ਪ੍ਰਭਾਵ ਉਹ ਬਹੁਤ ਜ਼ਿਆਦਾ ਹੈ ਸ਼ਹਿਰਾਂ ਨਾਲੋਂ। ਆਰਥਿਕ ਵਿਕਾਸ, ਲੋਕਾਂ ਦੇ ਕੋਲੇ ਪੈਸਾ ਹੋ ਗਿਆ। ਜਿਵੇਂ ਲੋਕਾਂ ਦਾ ਆਰਥਿਕ ਵਿਕਾਸ ਹੋ ਗਿਆ, ਮੰਨ ਲਓ ਹੁਣ ਕਿਸੇ ਕੋਲੇ, ਤੁਹਾਡੇ ਕੋਲੇ ਕੋਈ ਫਰਾਰੀ ਲੈ ਕੇ ਆ ਜਾਵੇ ਤੇ ਕਰੋੜਾਂ ਰੁਪਈਆ ਉਹਦੇ ਕੋਲੇ ਹੈਗਾ, ਤਾਂ ਉੱਥੇ ਆਟੋਮੈਟਿਕਲੀ ਬੰਦਾ ਕੀ ਕਰ ਦਿੰਦਾ? ਸਤਿ ਸ੍ਰੀ ਅਕਾਲ ਬੁਲਾ ਦਿੰਦਾ। ਮਤਲਬ ਕੀ ਆ, ਪੈਸੇ ਕੀ ਨੇ, ਸਤਿ ਸ੍ਰੀ ਅਕਾਲ ਬੁਲਵਾਉਂਦੇ ਨੇ। It means ਕੀ ਆ, ਜੇ ਤੁਹਾਡੇ ਕੋਲੇ ਪੈਸਾ ਹੈਗਾ, ਆਰਥਿਕ ਤੁਹਾਡੇ ਵਿੱਚ ਤੁਹਾਡਾ ਵਿਕਾਸ ਹੋ ਚੁੱਕਿਆ ਹੈ, ਤਾਂ ਆਟੋਮੈਟਿਕਲੀ ਤੁਹਾਡੀ ਜਿਹੜੀ ਸੀਗੀ ਇੱਜ਼ਤ ਵੱਧ ਜਾਂਦੀ ਹੈ। ਉਸ ਤੋਂ ਬਾਅਦ ਜ਼ਿਮੀਂਦਾਰੀ ਜਿਹੜੀ ਪ੍ਰਥਾ ਹੈ ਉਹਦਾ ਅੰਤ ਹੋ ਗਿਆ, ਉਹਦੇ ਕਰਕੇ ਵੀ ਸਿੱਖਿਆ ਦਾ ਪ੍ਰਸਾਰ ਹੋ ਗਿਆ, ਲੋਕਾਂ ਨੂੰ ਅਕਲ ਆਉਣ ਲੱਗੀ, ਲੋਕ ਅਲੱਗ-ਅਲੱਗ ਵਿਦਵਾਨਾਂ ਨੂੰ, ਫਿਲਾਸਫਰਾਂ ਨੂੰ ਪੜ੍ਹਨ ਲੱਗ ਗਏ। ਜਦੋਂ ਅਸੀਂ ਬਾਹਰਲੇ ਫਿਲਾਸਫਰਾਂ ਨੂੰ, ਬਾਹਰਲੀਆਂ ਨੀਤੀਆਂ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਸਾਡੇ ਦੇਸ਼ ਦੇ ਵਿੱਚ ਤਾਂ ਜਿਹੜਾ ਸੀਗਾ ਗਲਤ ਕੰਮ ਹੋ ਰਿਹਾ ਹੈ। ਇਸ ਕਰਕੇ ਆਪਣੇ ਵਿੱਚ ਕੀ, ਆਪਣੀ ਸੋਚ ਦੇ ਵਿੱਚ ਕੀ ਆਉਂਦਾ ਹੈ? ਬਦਲਾਅ ਆਉਂਦਾ ਹੈ। ਸੋ ਆਪਾਂ ਨੇ ਵੀ ਪੁੱਤ ਜੀ ਹੁਣ ਸਿੱਖਿਆ ਲੈ ਰਹੇ ਹਾਂ, ਇੱਥੋਂ ਇਹੀ ਦੇਖਣਾ ਹੈ ਵੀ ਆਪਾਂ ਨੰਬਰ ਲੈਣ ਵਾਸਤੇ ਨਹੀਂ ਇਹ ਚੀਜ਼ਾਂ ਪੜ੍ਹਨੀਆਂ ਹੈਗੀਆਂ, ਆਪਾਂ ਨੇ ਆਪਣੇ ਦਿਮਾਗ ਦੇ ਵਿੱਚ ਚੀਜ਼ਾਂ ਫਿੱਟ ਕਰਨੀਆਂ ਨੇ ਕਿ ਜੋ ਚੀਜ਼ਾਂ ਗਲਤ ਨੇ ਉਹਨਾਂ ਨੂੰ ਅਸੀਂ ਛੱਡਣਾ ਹੈ ਤੇ ਲੋਕਾਂ ਤੋਂ ਛਡਵਾਉਣਾ ਹੈ, ਤੇ ਆਪ ਵੀ ਉਹਨਾਂ ਨੂੰ ਚੀਜ਼ਾਂ ਨੂੰ ਅਪਣਾਉਣਾ ਨਹੀਂ ਹੈਗਾ। ਜਿਹੜੀਆਂ ਚੀਜ਼ਾਂ ਚੰਗੀਆਂ ਨੇ ਉਹਨਾਂ ਨੂੰ ਅਪਣਾਉਣਾ ਵੀ ਹੈ ਤੇ ਲੋਕਾਂ ਨੂੰ ਕਹਿਣਾ ਵੀ ਹੈ ਕਿ ਤੁਸੀਂ ਅਪਣਾਓ ਇਹਨਾਂ ਚੀਜ਼ਾਂ ਨੂੰ। ਉਸ ਤੋਂ ਬਾਅਦ ਕਿੱਤਾ ਚੁਣਨ ਦੀ ਆਜ਼ਾਦੀ। ਪਹਿਲਾਂ ਕੀ ਹੁੰਦਾ ਸੀਗਾ, ਜਾਤੀ ਦੇ ਆਧਾਰ ਤੇ ਕਿੱਤਾ ਹੁੰਦਾ ਸੀਗਾ ਵੀ ਜਿਹੜੀ ਜਾਤ ਦੇ ਵਿੱਚ ਬੰਦਾ ਜੰਮ ਗਿਆ ਉਹ ਬੰਦਾ ਉਹੀ ਕੰਮ ਕਰੂਗਾ, ਬਟ ਹੁਣ ਇਸ ਤਰ੍ਹਾਂ ਨਹੀਂ ਹੈਗਾ। ਜਿਹਦੇ ਵਿੱਚ ਜਿਹੜੀ ਚੀਜ਼ ਨੂੰ ਕਰਨ ਦੀ ਕਾਬਲੀਅਤ ਹੈਗੀ ਆ ਉਹ ਆਪਣਾ ਉਹ ਕੰਮ ਕਰ ਸਕਦਾ ਏ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ, ਕਹਿੰਦਾ ਕਿਸੇ ਦੋ ਜਾਤੀ ਆਧਾਰਿਤ ਰਾਜਨੀਤਿਕ ਪਾਰਟੀਆਂ ਦੇ ਨਾਮ ਦੱਸੋ। ਇੱਕ DMK, ਇੱਕ ਹੈਗਾ AIADMK। Tamil Nadu ਦੀਆਂ ਪਾਰਟੀਆਂ ਨੇ ਇਹ ਦੋਨੇ, ਇਹ ਬ੍ਰਾਹਮਣਵਾਦ ਦੇ ਵਿਰੋਧ ਵਿੱਚ ਆਈਆਂ ਸੀਗੀਆਂ। DMK ਦਾ ਮਤਲਬ ਹੈਗਾ ਦਰਾਵਿੜ ਮੁਨੇਤਰ ਕਜ਼ਗਮ ਤੇ AIA ਦਾ DMK ਦਾ ਮਤਲਬ ਹੈਗਾ ਆਲ ਇੰਡੀਆ ਅੰਨਾ ਦਰਾਵਿੜ ਮੁਨੇਤਰ ਕਜ਼ਗਮ। ਇਹ ਤਮਿਲਨਾਡੂ ਦੀਆਂ ਦੋਏ ਪਾਰਟੀਆਂ ਨੇ ਜਾਤ ਦੇ ਆਧਾਰ ਤੇ ਬਣੀਆਂ ਹੋਈਆਂ ਨੇ। ਉਸ ਤੋਂ ਬਾਅਦ ਆਪਣੇ ਕੋਲੇ ਹੈਗਾ ਮੰਡਲ ਕਮਿਸ਼ਨ। ਮੰਡਲ ਕਮਿਸ਼ਨ ਕਦੋਂ ਅਤੇ ਕਿਉਂ ਬਣਾਇਆ ਗਿਆ? ਦੇਖੋ, ਮੰਡਲ ਕਮਿਸ਼ਨ ਬਣਦਾ ਜਨਵਰੀ 1979 ਦੇ ਵਿੱਚ ਬਣਦਾ ਏ, ਆਪਣੇ ਪ੍ਰਧਾਨ ਮੰਤਰੀ ਜਿਹੜੇ ਉਸ ਸਮੇਂ ਦੇ ਸੀਗੇ ਮੁਰਾਰਜੀ ਦੇਸਾਈ ਦੀ ਅਗਵਾਈ ਦੇ ਵਿੱਚ। ਬਣਿਆ ਕਿਉਂ ਸੀਗਾ? ਵੀ ਜਿਹੜੀਆਂ ਪਛੜੀਆਂ ਹੋਈਆਂ ਜਾਤੀਆਂ ਨੇ, ਪਛੜੀਆਂ ਸ਼੍ਰੇਣੀਆਂ ਨੇ, ਉਹਨਾਂ ਦੀ ਪਹਿਚਾਣ ਕਰਨੀ ਹੈ ਤੇ ਉਹਨਾਂ ਨੂੰ ਕੋਟਾ ਦੇਣਾ ਹੈ। ਠੀਕ ਹੈ। ਹੁਣ ਪਛੜੀਆਂ ਸ਼੍ਰੇਣੀਆਂ ਯਾਨੀ ਕਿ OBC, other backward classes. ਉਸ ਟਾਈਮ ਫਿਰ ਇਹਨਾਂ ਨੇ ਕੀ ਕੀਤਾ, 3500 ਦੇ ਲਗਭਗ ਜਾਤਾਂ ਦਾ ਸਰਵੇ ਕੀਤਾ। ਉਹਦੇ ਵਿੱਚੋਂ 2500 ਜਾਤਾਂ ਨੂੰ ਉਹਨਾਂ ਨੇ ਕੀ ਕੀਤਾ, 2500 ਦੇ ਕਰੀਬ ਜਾਤਾਂ ਨੂੰ ਕਿਹਦੇ ਵਿੱਚ ਪਾਤਾ? ਪਛੜੀਆਂ ਹੋਈਆਂ ਸ਼੍ਰੇਣੀਆਂ ਦੇ ਵਿੱਚ ਪਾਤਾ। ਉਸ ਟਾਈਮ ਜਦੋਂ ਇਹ ਸਰਵੇ ਹੋਇਆ ਤਾਂ ਕਿੰਨੇ ਪਰਸੈਂਟ ਲੋਕ ਨਿਕਲੇ? ਇਹ ਘੱਟੋ ਘੱਟ 52% ਦੇ ਕਰੀਬ ਇਹ ਲੋਕ ਯਾਨੀ ਕਿ ਪਛੜੀਆਂ ਸ਼੍ਰੇਣੀਆਂ ਦੇ ਲੋਕ ਹੋ ਗਏ ਸੀਗੇ। ਹੁਣ ਇੱਥੋਂ ਇੱਕ ਪੋਲੀਟੀਕਲ ਸਟੰਟ ਹੀ ਕਹਿ ਸਕਦੇ ਹਾਂ ਆਪਾਂ ਇਹ ਵੀ ਜੇ ਹੁਣ ਮੰਨ ਲਓ 52% ਇੱਕ ਬੰਦਿਆਂ ਨੂੰ ਆਪਾਂ ਪਛੜੀਆਂ ਸ਼੍ਰੇਣੀਆਂ ਨੂੰ ਕੁਝ ਦੇ ਦਿੰਨੇ ਆ, ਤਾਂ ਉਹ ਤੋਂ ਬਾਅਦ ਜੇ 52% ਇੱਕ ਪਾਸੇ ਹੋ ਜਾਂਦੇ ਨੇ ਤਾਂ ਆਬਵੀਅਸ ਹੈ ਕਿ ਉਸ ਬੰਦੇ ਦਾ ਪ੍ਰਧਾਨ ਮੰਤਰੀ ਬਣਨਾ ਤੈਅ ਆ, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਔਰਤਾਂ ਤੋਂ ਕੀ ਉਮੀਦ ਕੀਤੀ ਜਾਂਦੀ ਹੈ। ਦੇਖੋ, ਸਾਡੇ ਸਮਾਜ ਦੇ ਵਿੱਚ ਔਰਤਾਂ ਤੋਂ ਕੀ ਕੀਤਾ ਜਾਂਦਾ ਵੀ ਸਿਰਫ ਇਹੀ ਕਹਿੰਦੇ ਵੀ ਉਹ ਸਿਰਫ ਘਰ ਦੇ ਕੰਮ ਕਰ ਸਕਦੀਆਂ ਨੇ, ਬਾਹਰ ਦੇ ਕੰਮ ਜਿਵੇਂ ਮੰਨ ਲਓ ਕੋਈ ਨੌਕਰੀਆਂ ਹੋ ਗਈਆਂ ਜਾਂ ਵਧੀਆ ਪੜ੍ਹਾਈ ਲਿਖਾਈ, ਸਾਇੰਟਿਸਟ, ਡਾਕਟਰ, ਇਹ ਜਿਹੜੀ ਸੋਚ ਸੀਗੀ ਪਹਿਲਾਂ ਤਾਂ ਬਿਲਕੁਲ ਇਹ ਹੈ ਨਹੀਂ ਸੀ, ਬਟ ਹੁਣ ਲੋਕਾਂ ਦੀ ਸੋਚ ਕੀ ਆ, ਬਦਲ ਚੁੱਕੀ ਹੈ। ਹੁਣ ਔਰਤਾਂ ਨੂੰ ਇਹ ਨਹੀਂ ਕਿਹਾ ਵੀ ਉਹ ਸਿਰਫ ਘਰ ਦੀ ਹੀ ਦੇਖਭਾਲ ਕਰ ਸਕਦੀਆਂ ਨੇ, ਉਹ ਬਾਹਰ ਦੇ ਕੰਮ ਵੀ ਕਰ ਸਕਦੀਆਂ ਨੇ। ਹੁਣ ਲੋਕਾਂ ਦੀ ਸੋਚ ਇਹ ਬਦਲ ਗਈ ਆ ਔਰ ਬਦਲਣੀ ਚਾਹੀਦੀ ਵੀ ਆ। ਕਹਿੰਦਾ ਔਰਤਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਘਰ ਦੀ ਦੇਖਭਾਲ ਕਰਨ ਅਤੇ ਬੱਚਿਆਂ ਦੀ ਦੇਖਭਾਲ ਕਰਨ, ਬਸ ਦੋਏ ਕੰਮ ਜਿਹੜੇ ਸੀਗੇ ਉਹਨਾਂ ਦੇ ਹੈਗੇ ਨੇ, ਬਾਕੀ ਉਹ ਕੋਈ ਹੋਰ ਕੰਮ ਕਰ ਹੀ ਨਹੀਂ ਸਕਦੀਆਂ। ਬਟ ਇਹ ਚੀਜ਼ ਕੀ ਆ, ਗਲਤ ਆ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਮਰਦ ਪ੍ਰਧਾਨ ਸਮਾਜ ਦਾ ਕੀ ਅਰਥ ਹੈ। ਮਰਦ ਪ੍ਰਧਾਨ ਸਮਾਜ ਦਾ ਕੀ ਅਰਥ ਹੈ? ਸਿਰਫ ਮਰਦ ਦੇ ਸਾਰੇ ਕੰਮ ਕਰ ਸਕਦੇ ਨੇ, ਔਰਤਾਂ ਨੂੰ ਕੀ ਕੀਤਾ ਜਾਂਦਾ, ਉਹਨਾਂ ਤੋਂ ਨੀਵਾਂ ਸਮਝਿਆ ਜਾਂਦਾ ਹੈ। ਦੇਖੋ, ਜਿਸ ਸਮਾਜ ਦੇ ਵਿੱਚ ਮਰਦਾਂ ਨੂੰ ਔਰਤਾਂ ਦੇ ਨਾਲੋਂ ਵੱਧ ਮਹੱਤਵ ਦਿੱਤਾ ਜਾਂਦਾ ਕਿ ਮਰਦ ਉੱਚੇ ਨੇ, ਔਰਤਾਂ ਨੀਵੀਆਂ ਨੇ, ਅਤੇ ਮਰਦਾਂ ਦਾ ਕਿਹਾ ਮੰਨਿਆ ਜਾਂਦਾ ਹੈ, ਉਸ ਸਮਾਜ ਨੂੰ ਕੀ ਕਿਹਾ ਜਾਂਦਾ ਹੈ? ਮਰਦ ਪ੍ਰਧਾਨ ਸਮਾਜ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਦੀਨ ਇਲਾਹੀ ਕੀ ਆ? ਦੇਖੋ, ਦੀਨ ਇਲਾਹੀ ਕੀ ਸੀਗਾ? ਅਕਬਰ ਨੇ ਚਲਾਇਆ ਸੀਗਾ। ਅਕਬਰ ਨੇ ਕੀ ਕੀਤਾ? ਦੀਨ ਇਲਾਹੀ ਇੱਕ ਧਰਮ ਕਹਿ ਸਕਦੇ ਹਾਂ, ਉਹਨੇ ਇੱਕ ਧਰਮ ਚਲਾਇਆ। ਉਹਦੇ ਵਿੱਚ ਉਹਨੇ ਕੀ ਕੀਤਾ? ਵੱਖ-ਵੱਖ ਧਰਮਾਂ ਦੀਆਂ ਕੀ ਵਧੀਆ ਵਧੀਆ ਜਿਹੜੀਆਂ ਸਿੱਖਿਆਵਾਂ ਸੀਗੀਆਂ, ਸਿਧਾਂਤ ਸੀਗੇ, ਉਹਨਾਂ ਨੂੰ ਕੱਢ ਕੇ ਇੱਕ ਧਰਮ ਬਣਾਤਾ। ਉਹਨੂੰ ਕੀ ਕਿਹਾ ਜਾਂਦਾ ਹੈ? ਦੀਨ ਏ ਇਲਾਹੀ। ਕਹਿੰਦਾ ਦੀਨ ਇਲਾਹੀ ਅਕਬਰ ਦੇ ਦੁਆਰਾ ਸ਼ੁਰੂ ਕੀਤਾ ਗਿਆ ਸੀ। ਇੱਕ ਧਰਮ ਸੀ ਜਿਸ ਦੇ ਵਿੱਚ ਵੱਖ-ਵੱਖ ਧਰਮਾਂ ਦੇ ਬਹੁਤ ਸਾਰੇ ਮੂਲ ਸਿਧਾਂਤ ਦਰਜ ਕੀਤੇ ਗਏ ਸਨ। ਵਧੀਆ ਵਧੀਆ ਚੀਜ਼ਾਂ ਕੱਢ ਕੇ ਜਿਹੜੀਆਂ ਸੀਗੀਆਂ ਇੱਕ ਸਾਈਡ ਤੇ ਕਰ ਲਈਆਂ ਸੀਗੀਆਂ, ਉਹਨੂੰ ਬਣਾਤਾ ਉਹਨੇ ਧਰਮ ਇੱਕ, ਉਹਦਾ ਨਾਂ ਕੀ ਰੱਖਤਾ? ਦੀਨ ਇਲਾਹੀ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਭਾਰਤ ਵਿੱਚ ਵੱਖ-ਵੱਖ ਧਰਮਾਂ ਨੂੰ ਲੜਾਉਣ ਦਾ ਰੁਝਾਨ ਕਿਸ ਨੇ ਸ਼ੁਰੂ ਕੀਤਾ? ਅੰਗਰੇਜ਼ਾਂ ਨੇ ਸ਼ੁਰੂ ਕੀਤਾ। ਦੇਖੋ, ਅੰਗਰੇਜ਼ਾਂ ਨੇ ਸ਼ੁਰੂ ਕੀਤਾ, ਚਲੋ ਕੀਤਾ ਵੀ ਆ ਉਹਨਾਂ ਨੇ, ਬਟ ਸਾਡੇ ਆਪਣੇ ਆਪ ਦੇ ਵਿੱਚ ਵੀ ਕੀ ਆ, ਅਸੀਂ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਆਪ ਵੀ ਅਸੀਂ ਘੱਟ ਨਹੀਂ ਹੈਗੇ, ਅਸੀਂ ਆਪ ਵੀ ਲੜਦੇ ਹਾਂ, ਜਿਹੜੀ ਕਿ ਚੀਜ਼ ਆਪਾਂ ਨੇ ਹੁਣ ਛੱਡਣੀ ਆ ਪੜ੍ਹਨ ਲਿਖਣ ਤੋਂ ਬਾਅਦ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਸੰਪਰਦਾਇਕਤਾ ਦੀ ਸਮੱਸਿਆ ਦਾ ਕੀ ਕਾਰਨ ਹੈ। ਸੰਪਰਦਾਇਕਤਾ ਹੁੰਦਾ ਧਰਮ, ਧਰਮ ਦੇ ਆਧਾਰ ਤੇ ਜਿਹੜਾ ਆਪਾਂ ਵਿਤਕਰਾ ਕਰਦੇ ਹਾਂ। ਸੰਪਰਦਾਇਕਤਾ ਦੀ ਸਮੱਸਿਆ ਦਾ ਇੱਕ ਕਾਰਨ ਇਹ ਹੈ ਕਿ ਜਦੋਂ ਕਿਸੇ ਵਿਸ਼ੇਸ਼ ਧਰਮ ਨੂੰ ਰਾਸ਼ਟਰੀ ਧਰਮ ਦਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਇਹ ਹੁਣ ਧਰਮ ਹੋਊਗਾ, ਰਾਸ਼ਟਰ ਦਾ, ਦੇਸ਼ ਦਾ ਧਰਮ ਹੋਊਗਾ, ਇਹ ਇਸ ਧਰਮ ਤੋਂ ਉੱਤੇ ਕੋਈ ਧਰਮ ਇਹ ਹੈ ਨਹੀਂਗਾ, ਉਸ ਟਾਈਮ ਫਿਰ ਲੋਕਾਂ ਦੇ ਵਿੱਚ ਕੀ ਸਮੱਸਿਆ ਆਉਂਦੀ ਹੈ? ਸੰਪਰਦਾਇਕਤਾ ਦੀ ਸਮੱਸਿਆ ਆਉਂਦੀ ਆ। ਸੰਪਰਦਾਇਕਤਾ ਰਾਜਨੀਤੀ ਜਿਹੜੀ ਸੀਗੀ ਕਿਸ ਵਿਚਾਰ ਤੇ ਆਧਾਰਿਤ ਹੈ? ਧਰਮ ਦੇ ਆਧਾਰ ਤੇ। ਜਦੋਂ ਆਪਣੇ ਸੰਪਰਦਾਇਕ ਰਾਜਨੀਤੀ ਜਿਸ ਵਿਚਾਰ ਤੇ ਆਧਾਰਿਤ ਹੈ ਕਿ ਧਰਮ ਸਮਾਜਿਕ ਸਮੂਹ ਬਣਾਉਂਦਾ ਹੈ, ਜੋ ਲੋਕ ਕਿਸੇ ਵਿਸ਼ੇਸ਼ ਧਰਮ ਨੂੰ ਮੰਨਦੇ ਹਨ ਉਹ ਉਸੇ ਸਮਾਜ ਦੇ ਸਮੁਦਾਇ ਦੇ ਹੁੰਦੇ ਹਨ। ਮਤਲਬ ਇਹ ਮੰਨਿਆ ਜਾਂਦਾ ਕਿ ਇੱਕ ਧਰਮ ਦੇ ਲੋਕ ਮਿਲ ਕੇ ਹੀ ਸਮਾਜ ਬਣਾ ਸਕਦੇ ਨੇ, ਵੱਖ-ਵੱਖ ਧਰਮਾਂ ਦੇ ਲੋਕ ਮਿਲ ਕੇ ਇੱਕ ਸਮਾਜ ਨਹੀਂ ਬਣਾ ਸਕਦੇ। ਇਹ ਲੋਕਾਂ ਦੀ ਸੋਚ ਹੁੰਦੀ ਹੈ ਜਿਹੜੇ ਸੰਪਰਦਾਇਕ ਹੁੰਦੇ ਨੇ।
ਉਸ ਤੋਂ ਬਾਅਦ ਕਨਕਲੂਜਨ ਪੁੱਤ ਜੀ। ਹੋਪ ਕਿ ਪੁੱਤ ਜੀ ਤੁਹਾਨੂੰ ਪੂਰਾ ਲੈਕਚਰ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਊਗਾ, ਸਾਰੇ ਕੁਐਸਚਨ ਚੰਗੀ ਤਰ੍ਹਾਂ ਕਲੀਅਰ ਹੋ ਗਏ ਹੋਣਗੇ। ਜੇ ਪੁੱਤ ਜੀ ਤੁਹਾਨੂੰ ਮੇਰੇ ਦੁਆਰਾ ਬਣਾਈਆਂ ਹੋਈਆਂ ਵੀਡੀਓਜ਼, ਲੈਕਚਰਸ ਚੰਗੀ ਤਰ੍ਹਾਂ ਸਮਝ ਆਉਂਦੇ ਨੇ ਤੇ ਪਸੰਦ ਆਉਂਦੇ ਨੇ, ਤਾਂ Please LIke, Share ਤੇ ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। Thank you so much ਪੁੱਤ ਜੀ।